ਨੰਬਰਦਾਰ ਸਾਹਿਬ, ਬੜੀ ਮੰਦਭਾਗੀ ਘਟਨਾ ਵਾਪਰੀ ਆ, ਪੰਦਰਾਂ ਮੌਤਾਂ ਹੋ ਚੁੱਕੀਆਂ ਇਲਾਕੇ ਦੇ ਵਿੱਚ।
ਪੰਦਰਾਂ ਤੋਂ ਵੱਧ ਹੋ ਗਈਆਂ ਜੀ। ਕੁਝ ਬੰਦੇ ਦਾਖਲ ਨੇ ਜਿਹੜੇ ਜਿਨ੍ਹਾਂ ਦਾ ਪਤਾ ਕੁਝ ਨਹੀਂ ਅਜੇ ਉਹਨਾਂ ਨੇ ਬਚਣਾ ਕਿ ਨਹੀਂ ਬਚਣਾ।
ਇੱਥੇ ਕੋਈ ਮੈਂਬਰ, ਸਰਪੰਚ, ਕੋਈ ਲੀਡਰ ਆਉਂਦਾ, ਮੈਂ ਹਰ ਜਗ੍ਹਾ ਮੇਰਾ ਮੁੱਦਾ ਇੱਕ ਹੀ ਹੁੰਦਾ ਸੀ ਕਿ ਮੇਰੇ ਪਿੰਡ ਵਿੱਚ ਵੋਟਾਂ ਦੀਆਂ ਗੱਲਾਂ ਨਾ ਕਰੋ, ਮੇਰੇ ਪਿੰਡ ਵਿੱਚ ਨਸ਼ਾ ਬਹੁਤ ਆ, ਨੌਜਵਾਨ ਮਰ ਰਹੇ ਆ। ਅੱਜ ਜੇ ਇਕੱਠੇ ਨੌਜਵਾਨ ਨਾ ਨਾ ਮਰਦੇ ਤੇ ਕਿਸੇ ਨੇ ਕੋਈ ਕਾਰਵਾਈ ਨਹੀਂ ਕਰਨੀ, ਕਿਸੇ ਨੇ ਪੁੱਛਣਾ। ਜੇ ਕੱਲਾ ਕੱਲਾ ਮਰਦਾ ਤੇ ਅੱਜ ਵੀ ਕਿਸੇ ਕਾਗਜ਼ ਪੱਤਰ ਵਿੱਚ ਥਰੀਏਵਾਲ ਦਾ ਨਾਂ ਨਹੀਂ ਹੋਣਾ ਸੀਗਾ।
ਪ੍ਰਸ਼ਾਸਨ ਦੀ ਮੈਂ ਤੇ ਨਲਾਇਕੀ ਗਿਣੂੰਗਾ, ਸਿੱਧੀ ਜਿਹੜੀ ਗੱਲ ਆ। ਭੰਗਵਾ ਕਿੱਡੀ ਕੁ ਦੂਰ ਆ, ਹੁਣ ਜੋ ਫੜੇ ਆ ਬੰਦੇ, ਹੁਣ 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 ਕੋ ਫੜੇਗਾ? ਹੁਣ ਜਦੋਂ ਬੰਦੇ ਮਰ ਗਏ ਨੇ ਨਾ ਤੇ ਫੇਰ ਬੰਦੇ ਫੜ ਕੇ ਉਹਨਾਂ ਦੇ ਦਿੱਤੇ ਨੇ, ਤੇ ਜੇ ਉਹ ਫੜ ਕੇ ਪਹਿਲੋਂ ਦੇ ਦਿੰਦੇ ਤੇ ਫਿਰ ਬੰਦੇ ਤਾਂ ਨਾ ਮਰ, ਫਿਰ ਘਟਨਾ ਨਾ ਵਾਪਰਦੀਆਂ। ਇਹ ਕੋਈ ਗੱਲ ਤਰੀਕਾ ਸਾਡੀ ਸਰਕਾਰ ਦਾ ਤੇ ਬੇੜਾ ਗਰਕ ਗਿਆ। ਤੇ ਪੰਜਾਬ ਪੁਲਿਸ ਦਾ ਮੈਂ ਖਾਸ ਕਰਕੇ ਪੰਜਾਬ ਪੁਲਿਸ ਨੂੰ ਕਹੂੰਗਾ ਜੀ।
ਰਲ ਕੇ ਸਾਰੇ ਜੋ ਸ਼ਰਾਬਾਂ ਵੇਚ ਰਹੇ ਹੋਏ, ਚਿੱਟਾ ਵੇਚ ਰਹੇ ਆ ਜੀ। ਹਾਂਜੀ ਹਾਂਜੀ।
ਸੁਣਵਾਈ ਨਹੀਂ ਗਈ ਮਾੜੇ ਬੰਦੇ ਦੀ ਕਿਸੇ ਦੀ, ਗਰੀਬ ਮਰ ਗਏ, ਮੀਡੀਆ ਨੇ ਚੁੱਕਤਾ, ਅੱਜ ਸਾਰੇ ਆ ਗਏ। ਕਿਸੇ ਸਰਕਾਰ ਨੇ ਨਹੀਂ ਵੜਨਾ, ਉਦਾਂ ਕੋਈ ਨਹੀਂ ਵੜਨਾ। ਕੱਲਾ ਬੰਦਾ ਮਰਦਾ, ਕੌਣ ਪੁੱਛਣ ਆਉਂਦਾ ਅੱਜ?
ਭੈਣ ਨੇ ਕਿਹਾ ਕਿ ਜੇ ਇਕੱਲੀ ਮੌਤ ਹੁੰਦੀ
ਨਹੀਂ ਪੁੱਛਣ ਆਉਂਦਾ, ਇੱਥੇ ਕਈ ਮਰੇ ਨੇ।
ਭੰਗਾਲੀ ਜਦੋਂ ਅੱਤਵਾਦ ਦੇ ਟਾਈਮ ਤੋਂ ਉੱਥੋਂ ਚੁੱਕ ਕੇ ਇੱਥੇ ਲਿਆਂਦੀ ਗਈ ਆ ਹਸਪਤਾਲ ਦੇ ਵਿੱਚ, ਤੇ ਇਹਦੇ ਇਹਦੀ ਨੁਮਾਇੰਦਗੀ ਦੇ ਵਿੱਚ ਸ਼ਰਾਬ ਵਿਕਣ ਡਈ ਆ। ਕੀ ਪੁਲਿਸ ਸ਼ਰਾਬ ਵਿਕਾਉਣੋਂ ਹਟਾ ਨਹੀਂ ਸਕਦੀ? ਕਿਹੜੀ ਚੀਜ਼ ਪੁਲਿਸ ਅੱਜ ਜੋ ਭਗਵੰਤ ਮਾਨ ਨੇ ਇੱਕ ਬੰਦੇ ਲਿਖਿਆ ਵਾ, ਹਾਂਜੀ ਹਾਂ, ਯੁੱਧ ਨਸ਼ਾ ਵਿਰੁੱਧ ਚੱਲਣ ਡਿਆ ਵਾ, ਤੇ ਕੀ ਇਹ ਪੁ- ਪੁਲਿਸ ਨੂੰ ਇਹ ਪੰਜਾਬ ਮੁਲਾਜ਼ਮ ਨਹੀਂ ਹੈ? ਇਹਨਾਂ ਨੂੰ ਕੋਈ ਫਿਕਰ ਡਰ ਨਹੀਂ ਗਾ ਵੀ ਅਸੀਂ ਇਹ ਆਪਣਾ ਪਿੰਡ ਦੇ ਵਿੱਚ ਥਰੀਏਵਾਲ ਦੇ ਵਿੱਚ ਸ਼ਰਾਬ ਬੰਦ ਕਰਵਾਈਏ?
ਇਹ ਜੀ ਜਿਹੜੇ ਜਿਹੜੇ ਤਰ੍ਹਾਂ 'ਚ ਕੱਸਣ ਡੇ ਆ, ਉਹਨਾਂ ਨੇ ਵੀ ਸਰਕਾਰਾਂ ਚਲਾਈਆਂ ਹੀ ਆ, ਉਹਨਾਂ ਕਿਉਂ ਨਹੀਂ ਬੰਦ ਕਰਵਾਇਆ? ਇਸ ਕਰਕੇ ਜਿਨ੍ਹਾਂ ਦੇ ਘਰਾਂ 'ਚ ਮੌਤਾਂ ਹੋ ਗਈਆਂ ਆ, ਇਹ ਉਹਨਾਂ ਨੂੰ ਪਤਾ ਕਿ ਘਰੋਂ ਜੀ ਗਿਆ, ਘਰੋਂ ਜੀ ਚਲਾ ਗਿਆ, ਕਮਾਈ ਚਲੀ ਗਈ ਤੇ ਕਿੱਦਾਂ ਘਰ ਦਾ ਪ੍ਰੋਗਰਾਮ ਚੱਲੂਗਾ। ਇਹ ਤਾਂ ਉਹਨਾਂ ਨੂੰ ਪਤਾ ਜਿਨ੍ਹਾਂ ਦੇ ਘਰ ਦਾ ਜੀ ਚਲੇ ਜਾਂਦਾ।
ਤੇ ਇਹਦੇ ਵਿੱਚ ਪ੍ਰਸ਼ਾਸਨ ਨੂੰ ਥੋੜ੍ਹੀ ਜਿਹੀ ਜ਼ਿੰਮੇਵਾਰੀ ਦੇਣੀ ਚਾਹੀਦੀ ਹੈ ਕਿ ਉਹਨਾਂ ਦੇ ਹੁੰਦਿਆਂ ਹੋਇਆਂ ਸਾਰਾ ਇਹ ਕੰਮ ਚੱਲ ਰਿਹਾ ਜੀ। ਸਿਰਫ ਚੌਂਕੀ ਇੱਥੋਂ ਹੈਗੀ ਆ, ਸਿਰਫ ਉਹਨਾਂ ਦੇ ਘਰ ਤੋਂ ਜਿੱਥੇ ਸ਼ਰਾਬ ਵਿਕਦੀ ਆ, ਸਿਰਫ ਤਿੰਨ ਸੌ ਮੀਟਰ, ਤਿੰਨ ਸੌ ਮੀਟਰ ਤੋਂ ਸਾਰਾ ਇਹ ਕਾਰੋਬਾਰ ਚੱਲਦਾ। ਕੀ ਗੱਲ ਉਹਨਾਂ ਨੂੰ ਪਤਾ ਨਹੀਂ? ਸਾਰਾ ਪਤਾ ਜੀ ਉਹਨਾਂ ਨੂੰ ਵੀ ਇਹ ਕਾਰੋਬਾਰ ਚੱਲ ਰਿਹਾ।
ਜੇ ਉਹਨਾਂ ਦੇ ਵਿੱਚ ਮਹਿਕਮੇ ਦੇ ਵਿੱਚ ਹੋ ਕੇ ਚਿੱਟਾ ਵਿਕ ਸਕਦਾ ਤੇ ਇਹ ਤੇ ਆਹ ਤੇ ਜਿਹੜੀ ਆ ਅ, ਦੂਜੀ ਅਲਕੋਹਲ ਤੇ ਤੇ ਮਾਮੂਲੀ ਗੱਲ ਉਹਨਾਂ ਵਾਸਤੇ।
ਮਜੀਠਾ ਹਲਕੇ ਦੇ ਵਿੱਚ ਅਸੀਂ ਇਸ ਟਾਈਮ ਪਿੰਡ ਆ ਥਰੀਏਵਾਲ। ਨਸ਼ੇ ਦੀ ਜਦੋਂ ਗੱਲ ਹੁੰਦੀ ਆ, ਕਹਿੰਦੇ ਕਿ ਨਸ਼ਾ ਪੰਜਾਬ ਨੂੰ ਘੁਣਵਾ ਖਾ ਗਿਆ। ਕਿਧਰੇ ਮੱਲ ਅਖਾੜੇ ਹੁੰਦੇ ਸੀ, ਉਸ ਸਮੇਂ ਦੀ ਗੱਲ ਆ, ਕਹਿੰਦੇ ਕਿ ਪੰਜਾਬ ਦਾ ਪਾਣੀ ਹੀ ਇੰਨਾ ਪਵਿੱਤਰ ਸੀ, ਕਹਿੰਦੇ ਕਿ ਪਾਣੀ ਦੀਆਂ ਘੁੱਟਾਂ ਭਰ ਕੇ ਹੀ ਮੱਲ ਅਖਾੜਿਆਂ ਦੇ ਵਿੱਚ ਪਹਿਲਵਾਨ ਪੈਦਾ ਹੋ ਜਾਂਦੇ ਸੀ। ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਜਿਹਨੂੰ ਛੇਵਾਂ ਦਰਿਆ ਨਸ਼ਿਆਂ ਰੂਪੀ ਜਿਹੜਾ ਖਾ ਰਿਹਾ ਸੀ, ਉਸ ਨੂੰ ਖਤਮ ਕਰਨ ਵਾਸਤੇ ਸਰਕਾਰਾਂ ਤਤਪਰ ਜ਼ਰੂਰ ਹੋਈਆਂ, ਭਾਵੇਂ ਉਹ ਅਕਾਲੀ ਦਲ ਵੇਲੇ ਰੌਲਾ ਪਿਆ ਹੋਵੇ ਉਹ ਸ਼ਰਾਬ ਦਾ, ਉਹ ਚਿੱਟੇ ਦਾ। ਕਾਂਗਰਸ ਆਈ, ਸ਼ਰਾਬ ਦੇ ਵਿੱਚ ਵੀ ਜ਼ਹਿਰੀਲੀ ਸ਼ਰਾਬ ਰਾਹੀਂ ਵੀ ਮਰੇ ਤੇ ਚਿੱਟੇ ਰਾਹੀਂ ਵੀ ਅਨੇਕਾਂ ਮੌਤਾਂ ਹੋਈਆਂ। ਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇਸ ਟਾਈਮ ਦੇ ਉੱਤੇ, ਤੇ ਯੁੱਧ ਇੱਕ ਪਾਸੇ ਨਸ਼ਿਆਂ ਵਿਰੁੱਧ ਲੜਿਆ ਜਾ ਰਿਹਾ, ਤੇ ਡੀਜੀਪੀ ਸਾਹਿਬਾਨ ਦਾ ਬਿਆਨ ਸੀ ਕਿ ਇਸ ਮਹੀਨੇ ਦੇ ਵਿੱਚ ਪੰਜਾਬ ਦੇ ਵਿੱਚੋਂ ਅਸੀਂ ਖਤਮ ਕਰ ਦਾਂਗੇ ਨਸ਼ਾ। ਪਰ ਇਸ ਟਾਈਮ ਦੇ ਉੱਤੇ ਪੰਦਰਾਂ ਮੌਤਾਂ ਨੇ, ਪੰਦਰਾਂ ਤੋਂ ਸ਼ਾਇਦ ਗਿਣਤੀ ਹੁਣ ਵੱਧ ਚੁੱਕੀ ਹੋਊਗੀ, ਜਦੋਂ ਅਸੀਂ ਰਿਕਾਰਡਿੰਗ ਕਰ ਰਹੇ ਹਾਂ ਉਦੋਂ ਤੱਕ ਪੰਦਰਾਂ ਮੌਤਾਂ ਹੋ ਚੁੱਕੀਆਂ ਸੀ ਇਹਨਾਂ ਪਿੰਡਾਂ ਦੀਆਂ। ਪਿੰਡਾਂ ਦੀਆਂ ਪੰਦਰਾਂ ਮੌਤਾਂ ਨੇ ਪੰਦਰਾਂ ਘਰਾਂ ਦੇ ਵਿੱਚ ਸੱਥਰ ਵਿਛਾ ਦਿੱਤੇ ਆ। ਸੀਐਮ ਭਗਵੰਤ ਸਿੰਘ ਮਾਨ ਵੀ ਥੋੜ੍ਹੀ ਦੇਰ ਦੇਰ ਤੱਕ ਇੱਥੇ ਪਹੁੰਚਣਗੇ। ਕੀ ਐਲਾਨ ਹੁੰਦੇ ਆ, ਸਿਆਸੀ ਸਟੰਟਬਾਜ਼ੀਆਂ ਹੁੰਦੀਆਂ ਕੀ ਜਾਂ ਅਮਲ ਦੇ ਵਿੱਚ ਆਉਂਦਾ ਵੇ, ਤੇ ਗੱਲਬਾਤ ਆਪਾਂ ਕਰਾਂਗੇ। ਪਿੰਡ ਥਰੀਏਵਾਲ ਜਿਹੜਾ ਮੁੱਖ ਕੇਂਦਰ ਬਿੰਦੂ ਬਣ ਗਿਆ ਇਸ ਟਾਈਮ ਦੇ ਉੱਤੇ, ਕਹਿੰਦੇ ਕਿ ਨਸ਼ਾ ਵਿਕਿਆ ਇਸ ਇਲਾਕੇ ਦੇ ਵਿੱਚ, ਸ਼ਰਾਬ ਵਿਕੀ, ਜ਼ਹਿਰੀਲੀ ਸ਼ਰਾਬ, ਉਹ ਇਸੇ ਪਿੰਡ ਤੋਂ ਹੀ ਸੀ। ਤੇ ਪਿੰਡ ਦੇ ਪਤਵੰਤੇ ਸਾਡੇ ਸਾਡੇ ਨਾਲ ਆ। ਕੀ ਸ਼ੁਭ ਨਾਮ ਜੀ ਤੁਹਾਡਾ?
ਮੈਂ ਜਗਦੀਸ਼ ਚੰਦਰ ਨੰਬਰਦਾਰ, ਪਿੰਡ ਥਰੀਏਵਾਲ।
ਨੰਬਰਦਾਰ ਸਾਹਿਬ, ਬੜੀ ਮੰਦਭਾਗੀ ਘਟਨਾ ਵਾਪਰੀ ਆ, ਪੰਦਰਾਂ ਮੌਤਾਂ ਹੋ ਚੁੱਕੀਆਂ ਇਲਾਕੇ ਦੇ ਵਿੱਚ।
ਪੰਦਰਾਂ ਤੋਂ ਵੱਧ ਹੋ ਗਈਆਂ ਜੀ, ਕੁਝ ਬੰਦੇ ਦਾਖਲ ਨੇ ਜਿਹੜੇ ਜਿਨ੍ਹਾਂ ਦਾ ਪਤਾ ਕੁਝ ਨਹੀਂ ਅਜੇ ਉਹਨਾਂ ਨੇ ਬਚਣਾ ਕਿ ਨਹੀਂ ਬਚਣਾ। ਬਾਕੀ ਜਿਹੜੀ ਸ਼ਰਾਬ ਵੇਚਣ ਵਾਲੀ ਗੱਲ ਆ, ਉਹ ਉਹਦੀਆਂ ਇਹਦੀ ਜੜ੍ਹਾਂ ਬੜੀ ਦੂਰ ਤੱਕ ਹੈ ਜੀ।
ਜੜ੍ਹਾਂ ਤੇ ਤੁਹਾਡੇ ਪਿੰਡ ਆ ਕਹਿੰਦੇ, ਤੇ ਤੁਸੀਂ ਕਹਿੰਦੇ ਹੋ ਦੂਰ ਤੱਕ।
ਹਾਂਜੀ,
ਕਹਿੰਦੇ ਕਿ ਤੁਹਾਡੇ ਪਿੰਡ ਦੇ ਵਿੱਚ ਜੜ੍ਹਾਂ ਲੱਗੀਆਂ ਹੋਈਆਂ, ਇਸ ਪਿੰਡ ਤੋਂ ਸ਼ਰਾਬ ਵਿਕੀ, ਤੁਸੀਂ ਕਹਿੰਦੇ ਹੋਰ ਪਾਸੇ ਜੜ੍ਹਾਂ ਵੀ ਲੱਗੀਆਂ ਹੈਗੀਆਂ।
ਜੜ੍ਹਾਂ ਇੱਥੇ ਆਹ ਸਾਡੇ ਲ- ਮਰੜੀ ਗਿਣ ਲਓ ਤੁਸੀਂ, ਅ, ਪਤਾਲਪੁਰੀ ਗਿਣ ਲਓ, ਅ, ਤਲਵੰਡੀ ਗਿਣ ਲਓ, ਭੰਗਾਲੀ ਗਿਣ ਲਓ, ਇਹ ਸਾਰੇ ਥਾਂ ਇਕੱਠੀਆਂ ਮੌਤਾਂ, ਸਪਲਾਇਰ ਤਿੰਨ ਚਾਰ ਨੇ। ਸ਼ਰਾਬ ਇੱਕੋ ਥਾਂ ਆਉਂਦੀ। ਸ਼ਰਾਬ ਕੀ ਹੈ, ਅਲਕੋਹਲ ਲੈ ਕੇ ਵਿਕਣ ਡਈ, ਜਦੋਂ ਕਿ ਪੰਜਾਬ ਪੁਲਿਸ ਨੂੰ ਪਤਾ ਨਹੀਂ, ਇਸ ਚੌਂਕੀ ਵਾਲਿਆਂ ਨੂੰ ਕੁਝ ਪਤਾ ਨਹੀਂਗਾ।
ਤੁਹਾਡੀ ਗੱਲ ਰੁਕਦੀ ਆ। ਹਾਂ, ਮੈਂ ਉਹ ਪੁੱਛਣਾ ਚਾਹੁੰਦਾ ਤੁਹਾਨੂੰ ਕਿ ਇੱਥੋਂ ਚੌਂਕੀ ਕਿੰਨੀ ਦੂਰ ਆ, ਮੈਨੂੰ ਥੋੜ੍ਹਾ ਜਿਹਾ ਦੱਸ ਦਿਓ ਪਹਿਲਾਂ।
ਚੌਂਕੀ ਸਾਰੀ ਮੇਰੇ ਖਿਆਲ ਇੱਥੋਂ ਹੈ ਤਿੰਨ ਸੌ ਮੀਟਰ।
ਤਿੰਨ ਸੌ ਮੀਟਰ ਚੌਂਕੀ ਆ, ਤੇ ਸ਼ਰਾਬ ਕਿੰਨੇ ਚਿਰ ਤੋਂ ਵਿਕ ਰਹੀ ਹੈ ਇੱਥੇ?
ਸ਼ਰਾਬ ਮੇਰੇ ਖਿਆਲ ਵਿਕਣ ਡਈ ਇੱਥੋਂ ਤੀਹ ਚਾਲੀ ਸਾਲ ਤੋਂ।
ਅੱਛਾ, ਤਿੰਨ ਸੌ ਮੀਟਰ ਚੌਂਕੀ ਆ, ਤੀਹ ਚਾਲੀ ਸਾਲ ਤੋਂ ਸ਼ਰਾਬ ਵਿਕਣ ਡਈ ਆ, ਤੇ ਪ੍ਰਸ਼ਾਸਨ
ਇਹ ਨਹੀਂ, ਪਹਿਲਾਂ ਇਹ ਚੌਂਕੀ ਭੰਗਾਲੀ ਸੀਗੀ। ਭੰਗਾਲੀ ਜਦੋਂ ਅ, ਅੱਤਵਾਦ ਦੇ ਟਾਈਮ ਤੋਂ ਉੱਥੋਂ ਚੁੱਕ ਕੇ ਇੱਥੇ ਲਿਆਂਦੀ ਗਈ ਆ ਹਸਪਤਾਲ ਦੇ ਵਿੱਚ, ਤੇ ਇਹਦੇ ਇਹਦੀ ਨੁਮਾਇੰਦਗੀ ਦੇ ਵਿੱਚ ਸ਼ਰਾਬ ਵਿਕਣ ਡਈ ਆ। ਕੀ ਪੁਲਿਸ ਸ਼ਰਾਬ ਵਿਕਾਉਣੋਂ ਹਟਾ ਨਹੀਂ ਸਕਦੀ? ਕਿਹੜੀ ਚੀਜ਼ ਪੁਲਿਸ ਅੱਜ ਜੋ ਭਗਵੰਤ ਮਾਨ ਨੇ ਅਹ, ਇੱਕ ਬੰਦੇ ਲਿਖਿਆ ਵਾ, ਹਾਂਜੀ, ਹਾਂ, ਯੁੱਧ ਨਸ਼ਾ ਵਿਰੁੱਧ ਚੱਲਣ ਡਿਆ ਵਾ, ਤੇ ਕੀ ਇਹ ਪੁ- ਪੁਲਿਸ ਨੂੰ ਇਹ ਪੰਜਾਬ ਮੁਲਾਜ਼ਮ ਨਹੀਂ ਗੇ?
ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਆ,
ਇਹਨਾਂ ਨੂੰ ਕੋਈ ਫਿਕਰ ਡਰ ਨਹੀਂ ਗਾ ਵੀ ਅਸੀਂ ਇਹ ਆਪਣਾ ਪਿੰਡ ਦੇ ਵਿੱਚ ਥਰੀਏਵਾਲ ਦੇ ਵਿੱਚੋਂ ਸ਼ਰਾਬ ਬੰਦ ਕਰਵਾਈਏ?
ਤੇ ਕਦੀ ਆਈ ਨਹੀਂ ਸੀ ਪੁਲਿਸ ਇਹਨਾਂ ਨੂੰ ਫੜਨ ਵਾਸਤੇ?
ਮੇਰਾ ਖਿਆਲ ਅਸੀਂ ਤੇ ਵੇਖੀ ਨਹੀਂ ਜੇ ਕਦੀ। ਨਾ ਨਾ, ਸਵਾਲ ਹੀ ਨਹੀਂ ਪੈਦਾ ਹੁੰਦਾ।
ਕਦੀ ਤੁਹਾਡੇ ਨਾਲ ਪਹੁੰਚ ਕੀਤੀ ਹੋਵੇ ਕਿ ਨੰਬਰਦਾਰ ਸਾਹਿਬ ਇਹਨਾਂ ਲੋਕਾਂ ਨੂੰ ਹਟਾਓ ਜਾਂ ਕਹਿਣ ਦਾ ਕੋਈ ਪੁਲਿਸ ਦਾ ਕੋਈ ਫੋਨ ਫਾਨ ਨਹੀਂ ਆਇਆ?
ਮੈਂ ਇੱਕ ਬੇਨਤੀ ਕਰਨ ਲੱਗਾ, ਅੱਜ ਤੋਂ ਛੇ ਮਹੀਨੇ ਪਹਿਲੋਂ ਐਸਐਚਓ ਸਾਹਿਬ ਮਜੀਠਾ ਸਾਨੂੰ ਸੱਦਿਆ, ਮੈਨੂੰ ਸੱਦਿਆ, ਇਹ ਪਿੰਡ ਦੇ ਸਰਪੰਚ ਨੂੰ ਸੱਦਿਆ ਕਿ ਤੁਸੀਂ ਅੱਜ ਤੋਂ ਬਾਅਦ, ਕਿਉਂਕਿ ਹਾਲਾਤ ਬੜੇ ਸਖਤ ਹੋ ਗਏ ਨੇ, ਤੇ ਤੁਸੀਂ ਇਹਨਾਂ ਨੂੰ ਨਸ਼ਾ, ਇਹਨਾਂ ਨੂੰ ਵੀ ਖੜਿਆ ਨਾਲ ਅਸੀਂ,
ਜਿਹੜੇ ਸ਼ਰਾਬ ਵੇਚਦੇ ਸੀ?
ਜਿਹੜੇ ਸ਼ਰਾਬ ਵੇਚਦੇ ਸੀਗੇ ਇਹਨਾਂ ਨੂੰ ਵੀ ਨਾਲ ਖੜਿਆ ਮਜੀਠੇ ਐਸਐਚਓ ਦੇ ਸਾਹਮਣੇ। ਉੱਥੇ ਬਿਆਨ ਹੋਏ ਸਾਡੇ ਕਿ ਇਹ ਕੱਲ ਨੂੰ ਜੇ ਸ਼ਰਾਬ ਵੇਚਣਗੇ ਤੁਸੀਂ ਇਹਨਾਂ ਦੀ ਜ਼ਮਾਨਤ ਨਹੀਂ ਦੇਣੀ।
ਅੱਛਾ ਜੀ,
ਅਸੀਂ ਉੱਥੇ ਵਾਅਦਾ ਕਰਕੇ ਆਏ ਹਾਂ।
ਤੇ ਇਹ ਇਹ ਇਹਨਾਂ ਤੇ ਜਿਹੜਾ ਪਰਚਾ ਹੋਊਗਾ, ਜਿਹੜਾ ਛਡਾਉਣ ਹੋਊਗਾ, ਅਸੀਂ ਵੇਖਾਂਗੇ। ਉਸ ਤੋਂ ਬਾਅਦ ਕੋਈ ਗੱਲ ਨਹੀਂ ਹੋਈ। ਪਰਚਾ, ਸ਼ਰਾਬਾਂ ਵਿਕਣ ਡੀਆਂ, ਪਰਚੇ ਵੀ ਹੋਣ, ਪਰਚਾ
ਸਾਰਾ ਕੁਝ ਉਦਾਂ ਹੀ ਚੱਲਣ ਡਿਆ ਵਾ। ਮੀਟਿੰਗਾਂ ਵੀ ਤੁਹਾਡੀਆਂ ਹੋਈਆਂ, ਪਰ ਸ਼ਰਾਬ ਵਿਕਣੋਂ ਨਹੀਂ ਰੁਕੀ ਕਹਿ ਸਕਦੇ।
ਵਿਕਣੋਂ ਨਹੀਂ ਹਟੀ ਜੀ, ਸ਼ਰਾਬ ਵਿਕਣੋਂ ਨਹੀਂ ਹਟੀ।
ਨੰਬਰ ਸਾਹਿਬ, ਤੁਸੀਂ ਕਿਹਾ ਕਿ ਪ੍ਰਸ਼ਾਸਨ ਜ਼ਿੰਮੇਵਾਰ, ਕਿਉਂਕਿ ਬਹੁਤ ਥੋੜੀ ਦੂਰ, ਕਿਉਂਕਿ ਤਿੰਨ ਸੌ ਮੀਟਰ ਦੇ।
ਗੱਲ ਕਹੂੰਗਾ, ਪ੍ਰਸ਼ਾਸਨ ਜ਼ਿੰਮੇਵਾਰ ਜੇ ਜੇ ਪੰਜਾਬ ਪੁਲਿਸ ਇਹ ਸ਼ਰਾਬ ਹਟਾ ਹਟਾ ਸਕਦੀ ਆ।
ਸੀਐਮ ਸਾਹਿਬ, ਐਸਐਸਪੀ ਸਾਹਿਬਾਨ ਜਾਂ ਡੀਸੀ ਸਾਹਿਬਾਨ ਸਾਡੀ ਆਵਾਜ਼ ਸੁਣਦੇ ਹੋਣ ਤੇ ਦਰਦ ਸੁਣ ਲਿਓ, ਨੰਬਰਦਾਰ ਸਾਹਿਬਾਨ ਦਾ ਦਰਦ ਆ, ਕਿਉਂਕਿ ਜਦੋਂ ਪੰਦਰਾਂ ਸੱਥਰ ਵਿਛੇ ਆ ਇਹਨਾਂ ਇਲਾਕੇ ਦੇ ਵਿੱਚ ਤੇ ਨਾਲ ਇਹ ਲੋਕ ਮੀਡੀਆ ਤੇ ਬੋਲ ਰਹੇ ਆ। ਜਦੋਂ ਮੀਡੀਆ ਤੇ ਬੋਲਦੇ ਆ ਤੇ ਕੁਝ ਦਿਨ ਹਰਕਤ ਦੇ ਵਿੱਚ ਸਰਕਾਰਾਂ ਆਉਂਦੀਆਂ, ਫਿਰ ਸ਼ਾਇਦ ਸੌਂ ਜਾਂਦੀਆਂ। ਤਰਨ ਤਾਰਨ ਦੀ ਘਟਨਾ ਨੂੰ ਕੋਸਿਆ ਜਾ ਰਿਹਾ, ਕਿਉਂਕਿ ਇਸ ਟਾਈਮ ਤੇ ਸਿਆਸਤ ਵੀ ਭਖੀ ਹੋਈ ਆ। ਰਾਜਾ ਵੜਿੰਗ ਸਿਆਸਤ ਕਰ ਰਿਹਾ, ਬਿਕਰਮਜੀਤ ਮਜੀਠੀਆ ਇਸੇ ਹਲਕੇ ਤੋਂ, ਉਹਨਾਂ ਦੀ ਘਰਵਾਲੀ ਇਸ ਟਾਈਮ ਐਮਐਲਏ ਸਾਹਿਬਾਨ ਆ, ਪਰ ਉਹਨੇ ਕਿਹਾ ਕਿ ਇਹ ਜੋ ਕੁਝ ਹੋ ਰਿਹਾ, ਸੀਐਮ ਸਾਹਿਬ ਦਾ ਬਹੁਤ ਨਜ਼ਦੀਕੀ ਬੰਦਾ ਵਾ ਜੋ ਕੁਝ ਕਰਵਾ ਰਿਹਾ ਸਾਰਾ ਕੁਝ। ਇੱਕ ਦੂਜੇ ਤੋਂ ਸਵਾਲ ਖੜੇ ਹੋ ਰਹੇ ਆ, ਪਰ ਸਵਾਲ ਖੜੇ ਹੋਣ ਦੇ ਕਾਰਨ ਅਜੇ ਤੱਕ ਇਹ ਸ਼ਰਾਬ ਬੰਦ ਕਿਉਂ ਨਹੀਂ ਹੋਈ? ਅਲਕੋਹਲ, ਨੰਬਰਦਾਰ ਸਾਹਿਬ ਨੇ ਕਿਹਾ ਕਿ ਅਲਕੋਹਲ ਸੀ, ਇਹ ਸ਼ਰਾਬ ਸੀ, ਇਹ ਅਲਕੋਹਲ ਜਿਹੜੀ ਸੀ ਉਹ ਪਿੰਡਾਂ ਦੇ ਵਿੱਚ ਵਿਕੀ। ਇਹ 'ਚ ਇੱਕ ਨਹੀਂ, ਇਹਦੇ 'ਚ ਕਈ ਜਣੇ, ਜਿਵੇਂ ਚਿੱਟੇ ਦੇ ਨਾਲ ਸੌਦਾਗਰ ਕਿਹਾ ਜਾਂਦਾ, ਇਹਦੇ ਨਾਲ ਕਈ ਜਾਣੇ ਰਲੇ ਹੋਏ ਆ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਵਿਕਦੀਆਂ। ਹੋਰ ਵੀਰ ਸਾਡੇ ਨਾਲ ਆ, ਆਪਣਾ ਕੀ ਸ਼ੁਭਨਾਮਾ ਜੀ?
Doctor Rajiv Kumar, human right president, Amritsar ਦਿਹਾਤੀ।
ਡਾਕਟਰ ਸਾਹਿਬ, ਕਿਵੇਂ ਵੇਖਦੇ ਹੋ? ਪਹਿਲੀ ਗੱਲ ਤੇ ਮੰਦਭਾਗੀ ਘਟਨਾ ਵਾ, ਸ਼ਾਇਦ ਤਿੰਨ ਮੌਤਾਂ ਤੁਹਾਡੇ ਇਸ ਇਸ ਪਿੰਡ ਦੀਆਂ ਹੋਈਆਂ ਥਰੀਏਵਾਲ ਦੀ।
ਹਾਂਜੀ, ਤਿੰਨ ਇੱਥੇ ਹੋਈਆਂ, ਜਿਹੜੀ ਵੱਡੀ ਮੜੀ ਹੋਈ ਆ ਉਹ ਉਹ ਵੀ ਸਾਡਾ ਪਰਿਵਾਰ ਹੀ ਆ। ਅਸੀਂ ਸਾਰੇ ਪਿੰਡਾਂ ਵਾਲੇ ਆਪਸ ਵਿੱਚ ਪਰਿਵਾਰ ਬਣ ਕੇ ਰਹਿੰਦੇ ਹਾਂ। ਅੱਤਵਾਦ ਦੇ ਵੇਲੇ ਵੀ ਪਰਿਵਾਰ ਬਣ ਕੇ ਰਹੇ ਹਾਂ।
ਪਰਿਵਾਰ ਨੂੰ ਨਜ਼ਰ ਕਿਹਦੀ ਲੱਗੀ ਆ? ਪੰਦਰਾਂ ਮੌਤਾਂ ਹੋ ਚੁੱਕੀਆਂ।
ਇਹ ਤੁਹਾਨੂੰ ਪਹਿਲਾਂ ਵੀ ਕਿਹਾ ਤਾਂ ਪ੍ਰਸ਼ਾਸਨ ਦੀ, ਵੱਡੇ ਸਿਆਸੀਦਾਨਾਂ ਦੀ, ਜਿਨ੍ਹਾਂ ਨੇ ਉਂਗਲਾਂ ਦਿੱਤੀਆਂ, ਚਲੋ ਜਾ ਕੇ ਤੁਸੀਂ ਨਸ਼ੇ ਵੇਚੋ, ਸਾਡੇ ਨਾਲ ਤੁਰੇ ਰਹੋ ਬਸ।
ਸਿਆਸਤਦਾਨ ਵੀ ਹੈਗੇ ਇਨਵੋਲਵ ਇਹਦੇ ਵਿੱਚ?
ਸਭ ਕੁਝ ਹੈਗਾ ਜੀ, ਹੋਰ ਇਕੱਲਾ ਬੰਦਾ ਤੇ ਕਿਤੇ ਬਾਹਰ ਨਹੀਂ ਜਾ ਸਕਦਾ। ਤੇ
ਪਰ ਸਿਆਸਤਦਾਨ ਤੇ ਅੱਜ ਇੱਕ ਦੂਜੇ ਦੇ ਉੱਤੇ ਤੰਜ ਕੱਸ ਰਹੇ ਆ, ਆਮ ਆਦਮੀ ਪਾਰਟੀ ਦੇ ਤੰਜ ਕੱਸੇ ਜਾ ਰਹੇ ਆ, ਬੇਸ਼ੱਕ ਕਾਂਗਰਸ ਹੋਵੇ ਜਾਂ ਅਕਾਲੀ ਦਲ, ਉਹਨਾਂ ਨੂੰ ਕਿਹਾ ਜਾਏ ਕਿੱਥੇ ਆ ਯੁੱਧ ਨਸ਼ਿਆਂ ਵਿਰੁੱਧ?
ਇਹ ਜੀ ਜਿਹੜੇ ਜਿਹੜੇ ਤਰੰਜ ਕੱਸਣ ਦੇ ਆ, ਉਹਨਾਂ ਨੇ ਵੀ ਸਰਕਾਰਾਂ ਚਲਾਈਆਂ ਹੀ ਆ, ਉਹਨਾਂ ਕਿਉਂ ਨਹੀਂ ਬੰਦ ਕਰਵਾਇਆ? ਇਸ ਕਰਕੇ ਜਿਨ੍ਹਾਂ ਦੇ ਘਰਾਂ 'ਚ ਮੁਫਤਾਂ ਹੋ ਗਈਆਂ ਆ, ਇਹ ਉਹਨਾਂ ਨੂੰ ਪਤਾ ਕਿ ਘਰੋਂ ਜੀ ਗਿਆ, ਘਰੋਂ ਜੀ ਚਲਾ ਗਿਆ, ਕਮਾਈ ਚਲੀ ਗਈ ਤੇ ਕਿੱਦਾਂ ਘਰ ਦਾ ਪ੍ਰੋਗਰਾਮ ਚੱਲੂਗਾ। ਇਹ ਤਾਂ ਉਹਨਾਂ ਨੂੰ ਪਤਾ ਜਿਨ੍ਹਾਂ ਦੇ ਘਰ ਦਾ ਜੀ ਚਲੇ ਜਾਂਦਾ।
ਕਿਵੇਂ ਰੁਕ ਸਕਦਾ? ਤੁਹਾਨੂੰ ਕੀ ਲੱਗਦਾ ਡਾਕਟਰ ਸਾਹਿਬ, ਕਿਵੇਂ ਰੁਕੂਗਾ ਇਹ ਨਸ਼ਾ ਪੰਜਾਬ ਦਾ? ਪੰਦਰਾਂ ਮੌਤਾਂ ਇਸ ਟਾਈਮ।
ਇਹ ਆ ਜੀ, ਪਰਮਾਤਮਾ ਹੀ ਸਾਰਿਆਂ ਨੂੰ ਬੁੱਧੀ ਬਖਸ਼ੇ ਕਿ ਸਾਰੇ ਇਕਜੁੱਟ ਹੋ ਕੇ ਨਸ਼ਾ ਬੰਦ ਕਰਾਉਣ ਦੇ ਚੱਕਰ 'ਚ ਤੁਰ ਪੈਣ। ਇੱਕ ਅੱਤਵਾਦ ਹੀ ਨਸ਼ਿਆਂ ਵੱਲ, ਦੂਜੀ ਅੱਤਵਾਦ ਹੀ ਜਿਹੜੀ ਉਹਦਾ ਤੇ ਮੁਕਾਬਲਾ ਕੀਤਾ, ਹੁਣ ਜਿਹੜੀ ਨਸ਼ਿਆਂ ਵਾਲੀ ਅੱਤਵਾਦ ਆ ਇਹਦਾ ਮੁਕਾਬਲਾ ਕਰਨਾ ਬਹੁਤ ਔਖਾ ਆ। ਇਸ ਕਰਕੇ ਸਾਨੂੰ ਸਾਰਿਆਂ ਨੂੰ ਹੀ ਚਾਹੀਦਾ ਤਣੋ ਮਨੋ ਹੋ ਕੇ ਮੁਕਾਬਲਾ ਕਰੀਏ ਕਿ ਜੇ ਕੋਈ ਫੜਿਆ ਜਾਂਦਾ ਉਹਦੀ ਮਗਰਲੇ ਬੰਨੇ ਜ਼ਮਾਨਤ ਦੇਣ ਨਾ ਜਾਈਏ।
ਇਸ ਪਿੰਡ ਦੇ ਵਸਨੀਕ ਸਾਡੇ ਨਾਲ ਆ। ਵੀਰ ਜੀ, ਕੀ ਸ਼ੁਭ ਨਾਮ ਤੁਹਾਡਾ?
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ।
ਕੁਮਾਰ ਜੀ, ਥਰੀਏਵਾਲ ਪਿੰਡ ਹੀ ਆ ਤੁਹਾਡਾ?
ਮੈਂ ਮੈਂਬਰ ਪੰਚਾਇਤ ਹਾਂ ਜੀ ਆਪਣੀ ਇਸ ਚਾਰ ਨੰਬਰ ਵਾਰਡ ਦਾ, ਜਿੱਥੇ ਆ।
ਆਜੋ ਭਾਜੀ, ਆਜੋ।
ਮੈਂਬਰ ਸਾਹਿਬ, ਕਦੀ ਆਵਾਜ਼ ਨਹੀਂ ਚੁੱਕੀ ਪਹਿਲੋਂ? ਅੱਜ ਜੋ ਹੋਇਆ ਤੁਹਾਡੇ ਪਿੰਡ ਦੇ ਵਿੱਚ, ਤਿੰਨ ਮੌਤਾਂ ਕਹਿੰਦੇ ਥਰੀਏਵਾਲ 'ਚ।
ਆਜੋ ਸਰਪੰਚ ਸਾਹਿਬ, ਆਜੋ।
ਹਾਂਜੀ ਸਰ, ਹਾਂਜੀ ਸਰ, ਮੌਤਾਂ ਦੇ ਸਰ ਇੱਕ ਨਹੀਂ ਹੋਈਆਂ, ਪੰਦਰਾਂ ਸੋਲਾਂ ਮੌਤਾਂ ਹੋਈਆਂ ਵਾ, ਪਰ ਸਾਡੇ ਪਿੰਡ ਦੀਆਂ ਸਿਰਫ ਤਿੰਨ ਮੌਤਾਂ ਵਾ। ਬਹੁਤ ਮੰਦਭਾਗੀ ਖਬਰ ਹੈ ਜੀ ਇਹ। ਅਤੇ ਇਹਦੇ ਵਿੱਚ ਪ੍ਰਸ਼ਾਸਨ ਨੂੰ ਥੋੜ੍ਹੀ ਜਿਹੀ ਜ਼ਿੰਮੇਵਾਰੀ ਦੇਣੀ ਚਾਹੀਦੀ ਹੈ ਕਿ ਉਹਨਾਂ ਦੇ ਹੁੰਦਿਆਂ ਹੋਇਆਂ ਸਾਰਾ ਇਹ ਕੰਮ ਚੱਲ ਰਿਹਾ ਜੀ। ਸਿਰਫ ਚੌਂਕੀ ਇੱਥੋਂ ਹੈਗੀ ਆ, ਸਿਰਫ ਉਹਨਾਂ ਦੇ ਘਰ ਤੋਂ ਜਿੱਥੇ ਸ਼ਰਾਬ ਵਿਕਦੀ ਆ ਸਿਰਫ ਤਿੰਨ ਸੌ ਮੀਟਰ, ਤਿੰਨ ਸੌ ਮੀਟਰ ਤੋਂ ਸਾਰਾ ਇਹ ਕਾਰੋਬਾਰ ਚੱਲਦਾ। ਕੀ ਗੱਲ ਉਹਨਾਂ ਨੂੰ ਪਤਾ ਨਹੀਂ? ਸਾਰਾ ਪਤਾ ਜੀ ਉਹਨਾਂ ਨੂੰ ਵੀ ਇਹ ਕਾਰੋਬਾਰ ਚੱਲ ਰਿਹਾ, ਪਰ ਪ੍ਰਸ਼ਾਸਨ ਇਸ ਕੰਮ 'ਤੇ ਧਿਆਨ ਨਹੀਂ ਦੇ ਰਿਹਾ ਜੀ। ਪਰ ਉਹ
ਕਦੀ ਤੁਸੀਂ ਸ਼ਿਕਾਇਤਾਂ ਲੈ ਗਏ ਕਿ ਪਿੰਡ ਦੇ ਵਿੱਚ ਆਹ ਕੁਝ ਹੋ ਰਿਹਾ?
ਸਰ ਸ਼ਿਕਾਇਤਾਂ ਸਰ ਇੱਕ ਵਾਰੀ ਨਹੀਂ ਗਈਆਂ। ਮੰਨ ਲਓ ਇੱਕ ਜਣਾ ਜਾਂਦਾ ਵਾ ਤਾਂ ਦੂਜਾ ਜਣਾ ਉਹਨੂੰ ਛੁਡਾ ਲਿਆਉਂਦਾ ਵਾ। ਹਾਂਜੀ, ਤੁਹਾਨੂੰ ਪਤਾ ਹੀ ਹੈ ਪਿੰਡ ਦੇ ਵਿੱਚ ਕਈ ਮੋਹਤਬਰ ਹੁੰਦੇ, ਕਈਆਂ ਦੇ ਕੋਈ ਸੱਜਣ ਆਪਣੇ ਆ ਤੇ ਕਈਆਂ ਦੇ ਬੇਗਾਨੇ ਆ।
ਨੰਬਰਦਾਰ ਸਾਹਿਬ, ਕਦੀ ਸ਼ਿਕਾਇਤ ਲੈ ਕੇ ਗਏ ਤੁਸੀਂ ਪੁਲਿਸ ਚੌਂਕੀ? ਕਿਹਾ ਕਿ ਤਿੰਨ ਸੌ ਮੀਟਰ, ਕਦੀ ਸ਼ਿਕਾਇਤ ਵੀ ਤੋੜ?
ਹਾਂਜੀ, ਗਏ ਆ ਜੀ, ਗਏ ਆ। ਉਦੋਂ ਸਾਨੂੰ ਵਾਅਦੇ ਕੀਤੇ ਜਾਂਦੇ ਜੀ, ਕੋਈ ਗੱਲ ਨਹੀਂ ਹਟਾ ਦਾਂਗੇ ਜੀ। ਉਸ ਤੋਂ ਬਾਅਦ ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਜੀ, ਕੋਈ ਪੁੱਛਦਾ ਨਹੀਂ ਗਾ। ਰਾਤ ਨੂੰ ਬੰਦ ਹੋ ਜਾਂਦੀ ਆ, ਸਵੇਰੇ ਫੇਰ ਚੱਲਣ ਡਿਆ ਪੈਂਦੀ ਹੈ ਜੀ। ਇੱਕ ਦੋ ਵਾਰੀ ਪੁਲਿਸ ਫੇਰਾ ਮਾਰਦੀ ਆ, ਉਸ ਤੋਂ ਬਾਅਦ ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਕੀ ਆਸ ਰੱਖਦੇ ਹੋ ਸਰਕਾਰ ਤੋਂ ਹੁਣ ਤੁਸੀਂ ਇਸ ਟਾਈਮ ਦੇ ਉੱਤੇ, ਜੋ ਹਾਲਾਤ ਬਣੇ ਹੋਏ ਖਾਸ ਕਰਕੇ ਪੰਦਰਾਂ ਮੌਤਾਂ ਤੋਂ ਬਾਅਦ?
ਸਰਕਾਰ ਤੇ ਇਸ ਵੇਲੇ ਬੜੀ ਸਖਤ ਹੋਈ ਪਈ ਆ। ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਹਨਾਂ ਨੇ ਮੁਹਿੰਮ ਚਲਾਈ ਪਈ ਆ ਕਿ ਨਹੀਂ, ਇਹਦੇ ਵਿੱਚ ਤੇ ਬੜੀ ਸਖਤਾਈ ਆ। ਪਰ ਜੋ ਸਾਡੇ ਪਿੰਡ ਦੇ ਵਿੱਚ, ਮੈਂ ਤਾਂ ਕਹਿੰਦਾ ਸਖਤਾਈ ਸਾਡੇ ਪਿੰਡ ਤੇ ਹੈ ਹੀ ਨਹੀਂ, ਇਹ ਸਾਡੇ ਇਲਾਕੇ 'ਚ ਹੈ ਨਹੀਂ।
ਸਰਕਾਰ ਸਖਤ ਲੱਗਦੀ ਆ ਪਰ ਇਲਾਕੇ 'ਚ ਸਖਤਾਈ ਹੈ ਨਹੀਂ।
ਸਾਡੇ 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 ਇਲਾਕੇ 'ਚ ਕੋਈ ਸਖਤ।
ਕਾਰਨ ਕੀ ਲੱਗਦਾ ਤੁਹਾਨੂੰ, ਕਿਹਦੀ ਚੱਲਦੀ ਇੱਥੇ ਜ਼ਿਆਦਾ? ਕੀ ਗੱਲ, ਆਮ ਆਦਮੀ ਪਾਰਟੀ ਸਰਕਾਰ ਹੋਵੇ ਤੇ ਆਮ ਆਦਮੀ ਪਾਰਟੀ ਦੇ ਇਸ ਇਲਾਕੇ ਦੇ ਵਰਕਰ ਜਿਹੜੇ ਹੋਣ, ਜਾ ਕੇ ਕੋਈ ਸ਼ਿਕਾਇਤ ਕਰਨ ਤੇ ਪੁਲਿਸ ਫੜਨ ਨਾ ਆਵੇ?
ਉਹ ਬੀਬੀ ਇੱਕ ਹੈਗੀ ਸੀ ਵਿਚਾਰੀ, ਉਹਨੇ ਉਹ ਆਮ ਆਦਮੀ ਪਾਰਟੀ, ਉਹਨੇ ਬਥੇਰਾ ਰੌਲਾ ਆ ਆਈ ਗਈ ਜੇ, ਇਹਨੇ ਬਥੇਰਾ ਰੌਲਾ ਪਾ ਪਾਇਆ, ਇਹਦੀ ਵਿਚਾਰੀ ਦੀ ਸੁਣਦੀ ਕੋਈ ਨਹੀਂ ਸੁਣਦਾ।
ਤੁਸੀਂ ਆਮ ਆਦਮੀ ਪਾਰਟੀ ਨਾਲ ਸੰਬੰਧ?
ਹਾਂਜੀ ਹਾਂਜੀ ਬਿਲਕੁਲ ਸਰ, ਮੈਂ ਆਮ ਆਦਮੀ ਪਾਰਟੀ ਨੂੰ ਬਿਲੋਂਗ ਕਰਦੀ ਹਾਂ। ਸਰ, ਮੈਂ ਤਾਂ ਤਿੰਨ ਸਾਲ ਪਹਿਲਾਂ ਵੀ ਮਾਈਕ ਫੜ ਫੜ ਕੇ ਹਰ ਜਗ੍ਹਾ ਜਿੱਥੇ ਕੋਈ ਮੈਂਬਰ, ਸਰਪੰਚ, ਕੋਈ ਲੀਡਰ ਆਉਂਦਾ, ਮੈਂ ਹਰ ਜਗ੍ਹਾ ਮੇਰਾ ਮੁੱਦਾ ਇੱਕ ਹੀ ਹੁੰਦਾ ਸੀ ਕਿ ਮੇਰੇ ਪਿੰਡ ਵਿੱਚ ਵੋਟਾਂ ਦੀਆਂ ਗੱਲਾਂ ਨਾ ਕਰੋ, ਮੇਰੇ ਪਿੰਡ ਵਿੱਚ ਨਸ਼ਾ ਬਹੁਤ ਆ, ਨੌਜਵਾਨ ਮਰ ਰਹੇ ਆ। ਅੱਜ ਜੇ ਇਕੱਠੇ ਨੌਜਵਾਨ ਨਾ ਨਾ ਮਰਦੇ ਤੇ ਕਿਸੇ ਨੇ ਕੋਈ ਕਾਰਵਾਈ ਨਹੀਂ ਕਰਨੀ, ਕਿਸੇ ਨੇ ਪੁੱਛਣਾ ਜੇ ਕੱਲਾ ਕੱਲਾ ਮਰਦਾ ਤੇ ਅੱਜ ਵੀ ਕਿਸੇ ਕਾਗਜ਼ ਪੱਤਰ ਵਿੱਚ ਥਰੀਏਵਾਲ ਦਾ ਨਾਂ ਨਹੀਂ ਹੋਣਾ ਸੀਗਾ ਵੀ ਇਹ ਵੀ ਕੋਈ ਪਿੰਡ ਹੈਗਾ ਵਾ।
ਕੱਲੇ ਕੱਲੇ ਦੀ ਗਿਣਤੀ ਨਹੀਂ ਆਉਣੀ ਇੱਥੇ।
ਭੈਣੇ, ਥਰੀਏਵਾਲ ਤੁਹਾਡਾ ਪਿੰਡ ਆ?
ਜੀ ਬਿਲਕੁਲ ਸਰ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਕਵਲਜੀਤ ਕੌਰ ਆ ਜੀ।
ਸੀਐਮ ਸਾਹਿਬ ਤੇ ਕਹਿੰਦੇ ਸੀ ਕਿ ਮੈਨੂੰ ਫੋਨ ਤੇ ਮੈਸੇਜ ਦੇ ਦਿਓ, ਕੋਈ ਵੀਡੀਓ ਭੇਜ ਦਿਓ ਤੇ ਅਸੀਂ ਤੁਹਾਡੇ ਪਿੰਡੋਂ ਨਸ਼ਾ ਖਤਮ ਕਰ ਦਾਂਗੇ। ਕੋਈ ਸ਼ਿਕਾਇਤ ਆ? ਤੁਸੀਂ ਸ਼ਿਕਾਇਤ ਨਹੀਂ ਕਦੀ ਕੀਤੀ?
ਬਿਲਕੁਲ ਸਰ, ਮੇਰੇ ਪਿੰਡ ਦੇ ਮੇਰੇ ਨਾਲ ਖੜੇ ਨੇ, ਉਹਨਾਂ ਨੂੰ ਪੁੱਛ ਕੇ ਵੇਖੋ ਕਿ ਮੈਂ ਚੌਂਕੀ ਮੇਰੇ ਪਿੰਡ ਵਿੱਚ ਆ, ਮੈਂ ਐਨੀ ਟਾਈਮ ਫੋਨ ਕਰਦੀ ਚੌਂਕੀ ਵਾਲਿਆਂ ਨੂੰ ਕਿ ਆਓ। ਜਦੋਂ ਚੌਂਕੀ ਵਾਲੇ ਆਉਂਦੇ ਆ ਉਦੋਂ ਸਾਰਾ ਕੁਝ ਚੁੱਕ ਲੈਂਦੇ ਆ, ਜਦੋਂ ਉਹ ਚਲੇ ਜਾਂਦੇ ਨੇ ਕੁਝ ਲੋਕਾਂ ਦਾ ਕਹਿਣਾ ਕਿ ਚੌਂਕੀ ਵਾਲੇ ਤਾਂ ਮਹੀਨਾ ਲੈਂਦੇ ਆ ਸਰ।
ਭੈਣੇ, ਤਿੰਨ ਸੌ ਮੀਟਰ ਚੌਂਕੀ ਹੋਵੇ ਤੇ ਉੱਤੇ ਛੱਤ ਤੋਂ ਵੇਖ ਸਕਦੇ ਕੀ ਹੋ ਰਿਹਾ ਹਨਾ? ਤਿੰਨ ਸੌ ਮੀਟਰ ਤੇ ਛੱਤ ਤੋਂ ਪਤਾ ਲੱਗ ਜਾਂਦਾ ਕੀ ਹੋ ਰਿਹਾ, ਫਿਰ ਇਲਾਕੇ ਦਾ ਖਿਆਲ ਕਿੱਦਾਂ ਰੱਖਿਆ ਜਾਊ?
ਬਿਲਕੁਲ ਜੀ, ਉਹ ਕਹਿੰਦੇ ਕਿ ਅਸੀਂ ਮਹੀਨਾ ਦਿੰਨੇ ਆ, ਇਹ ਕੁਝ ਨਹੀਂ ਕਰ ਸਕਦੇ ਸਾਨੂੰ।
ਜਿਹੜਾ ਲੈ ਰਹੇ ਆ, ਜਿਹੜਾ ਦੇ ਰਹੇ, ਉਹ ਕਹਿ ਰਹੇ ਆ ਅਸੀਂ ਮਹੀਨਾ ਦਿੰਨੇ ਆ।
ਪੁਲਿਸ ਪ੍ਰਸ਼ਾਸਨ ਨੂੰ ਮਹੀਨਾ ਜਾਂਦਾ, ਫਿਰ ਜਿਹੜੀ ਦੂਰਬੀਨ ਵਾਲੀ ਅੱਖ ਆ ਉਹ ਬੰਦ ਹੋ ਜਾਂਦੀ ਹੈ।
ਬਿਲਕੁਲ ਬਿਲਕੁਲ ਸਰ, ਬਿਲਕੁਲ।
ਨੰਬਰਦਾਰ ਸਾਹਿਬ, ਇਹੋ ਲੱਗਦਾ
ਬਿਲਕੁਲ ਨਹੀਂ, ਉਹ ਤਾਂ ਹੈ ਹੀ ਆ ਜੀ, ਪੈਸਾ ਪੈਸਾ ਜਿਹੜਾ ਉਹ ਸਭ ਕੁਝ ਬੰਦ ਕਰਾ ਦਿੰਦਾ ਜੀ।
ਭੈਣੇ, ਕਿਵੇਂ ਵੇਖਦੇ ਹੋ? ਆਪਾਂ ਕਿਸੇ ਸਰਕਾਰ ਦੇ ਵਿਰੁੱਧ ਨਹੀਂ ਬੋਲਦੇ ਹਨਾ। ਕਾਂਗਰਸ ਵੇਲੇ ਵੀ ਵਿਕਿਆ ਨਸ਼ਾ, ਆਮ ਆਦਮੀ ਪਾਰਟੀ ਵੇਲੇ ਵੀ ਵਿਕ ਰਿਹਾ, ਅਕਾਲੀ ਦਲ ਨੂੰ ਵੀ ਰੱਜ ਕੇ ਕੋਸਿਆ ਗਿਆ ਵੈਸੇ ਹਨਾ। ਅੱਜ ਯੁੱਧ ਨਸ਼ਿਆਂ ਵਿਰੁੱਧ ਆ, ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਹੋ, ਸੁਣਵਾਈ ਕਿਉਂ ਨਹੀਂ ਹੋ ਰਹੀ? ਦੂਜੇ ਤੇ ਮੰਨ ਲਓ ਕੋਈ ਨੰਬਰਦਾਰ ਸਾਹਿਬ ਹੋਣਗੇ ਜਾਂ ਦੂਜੇ ਮੈਂਬਰ ਹੋਣਗੇ, ਕੋਈ ਬੀਜੇਪੀ ਨਾਲ ਆ, ਕੋਈ ਅਕਾਲੀ ਦਲ ਦੇ ਨਾਲ ਹੋਊਗਾ, ਤੁਸੀਂ ਤੇ ਕਹਿੰਦੇ ਹੈ ਵੀ ਆਮ ਆਦਮੀ ਪਾਰਟੀ, ਤੁਹਾਡੀ ਸੁਣਵਾਈ ਕਿਉਂ ਨਹੀਂ ਹੋ ਰਹੀ?
ਸਰ, ਸੁਣਵਾਈ ਇਸ ਕਰਕੇ ਨਹੀਂ ਹੋ ਰਹੀ ਕਿਉਂਕਿ ਮੈਂ ਫੜਾ ਦਿੰਨੀ ਆ ਤੇ ਕੋਈ ਛਡਾ ਲਿਆਉਂਦਾ ਜਾ ਕੇ।
ਛਡਾਉਣ ਵਾਲਾ ਕੌਣ ਆ?
ਛਡਾਉਣ ਵਾਲੇ ਪਿੰਡ ਵਿੱਚ ਜਿਹੜੇ ਅਹ, ਹਿੱਸਾ ਲੈਂਦੇ ਆ ਉਹਨਾਂ ਕੋਲੋਂ। ਇਹ ਤਾਂ
ਅੱਛਾ, ਪਿੰਡ ਦੇ ਵਿੱਚ ਵੀ ਹਿੱਸਾ ਚੱਲਦਾ ਵਾ।
ਤੁਸੀਂ ਉਹਨਾਂ ਨੂੰ ਫੜਿਆ ਨਾ ਤੇ ਪੁਲਿਸ ਵਾਲਿਆਂ ਕੋਲ ਮਾਰ ਕੇ ਚਾਰ ਚਪੇੜਾਂ ਬਕਣਗੇ, ਕਿਹੜਾ ਕਿਹੜਾ ਹਿੱਸਾ ਲੈਂਦਾ। ਮਾਰੋ ਚਾਰ ਛਿੱਤਰ ਮੇਰੇ ਸਾਹਮਣੇ, ਮੈਂ ਮਾਰਦੀ ਛਿੱਤਰ ਚਾਰ ਉਹਨਾਂ ਦੇ, ਵੇਖੀ ਬਕਦੇ ਕਿ ਨਹੀਂ ਬਕਦੀਆਂ ਉਹ। ਫਿਰ ਗੱਲ ਕਰਿਓ, ਪਰ ਲਾਈਵ ਤੇ ਹੋਵੋ, ਲਾਈਵ ਤੇ ਕਰੋ ਤੇ ਕਿ ਲਾਈਵ ਕਰੋ। ਜੇ ਨਾ ਬਕਣਗੇ ਫਿਰ ਮੈਂ ਜ਼ਿੰਮੇਵਾਰ ਆ। ਮੈਂ ਮੈਂ ਇਸ ਚੀਜ਼ ਦੀ ਹਰਜਾਨਾ ਭਰਨ ਨੂੰ ਤਿਆਰ ਆ ਕਿ ਮੈਂ ਗਲਤ ਬੋਲੀ ਆ, ਮੈਨੂੰ ਸਜ਼ਾ ਦੀ ਹੱਕਦਾਰ ਆ ਕਿ ਮੈਂ ਗਲਤ ਬੋਲੀ, ਮੈਂ ਝੂਠ ਬੋਲੀ ਆ।
ਕਦੇ ਡੀਸੀ ਸਾਹਿਬਾਨ ਨੂੰ ਮਿਲੇ? ਉਹ ਵੀ ਮੈਡਮ ਆ, ਸ਼ਾਇਦ ਉਹ ਸੁਣਦੇ ਆ ਲਾਗੂ ਹੋ ਕੇ। ਕਦੇ ਮਿਲਣ ਦੀ ਕੋਸ਼ਿਸ਼ ਕੀਤੀ ਕਿ ਮੈਡਮ ਸਾਡੇ ਪਿੰਡ ਦਾ ਹਾਲਾਤ ਜਾਣ ਲਓ? ਅੱਜ ਡੀਸੀ ਸਾਹਿਬ ਤੁਹਾਡੇ ਕੋਲ ਇਲਾਕੇ 'ਚ ਘੁੰਮ ਰਹੇ ਆ ਵੈਸੇ।
ਹਾਂਜੀ ਸਰ, ਅੱਜ ਘੁੰਮ ਰਿਹਾ, ਪਰ ਮੇਰਾ ਤਾਂ ਹਮੇਸ਼ਾ ਮੇਰੀਆਂ ਲਾਈਵ ਖਬਰਾਂ ਹੁੰਦੀਆਂ ਵਾ, ਮੇਰੀਆਂ ਵੀਡੀਓ ਹੁੰਦੀਆਂ ਵਾ, ਮੇਰੇ ਨਿਊਜ਼ ਪੇਪਰ ਵਿੱਚ। ਹਾਂਜੀ ਬਿਲਕੁਲ, ਕਦੇ ਵੀ ਨਹੀਂ ਜੀ ਉਹਨਾਂ ਨੇ ਕਰਵਾਉਣ ਦਿੱਤਾ। ਪ- ਬਹੁਤ ਸਾਰੇ ਲੋਕਾਂ ਦੇ ਵੱਡੇ ਹੱਥ ਨੇ, ਵੱਡੇ ਢਿੱਡਾਂ ਵਾਲੇ ਜਿਹੜੇ ਪਹਿਲੀਆਂ ਸਰਕਾਰਾਂ ਵਾਲੇ ਨੇ, ਉਹਨਾਂ ਸਾਡੀ ਸਰਕਾਰ ਆਈ ਨੂੰ ਤਿੰਨ ਸਾਲ ਹੋ ਗਏ ਆ। ਅਸੀਂ ਤਿੰਨ ਸਾਲ ਚੋਰਾਂ ਨੂੰ ਕੀ ਕਰ ਸਕਦੇ ਆ? ਪਿੰਡ ਦਾ ਸਾਰਾ ਪਿੰਡ।
ਸਰਕਾਰ ਤੇ ਫਿਰ ਤੁਹਾਡੀ ਆ ਨਾ, ਹੁਣ ਦੂਜੇ ਨੂੰ ਤਾਂ ਤੰਜ ਨਾ ਕਸੋ। ਸਰਕਾਰ ਤੁਹਾਡੀ ਆ, ਸੁਣਵਾਈ ਤੁਹਾਡੀ ਹੋਣੀ ਚਾਹੀਦੀ ਆ। ਜੇ ਆਪਾਂ ਕਹਿ ਦਈਏ ਕਿ ਕਾਂਗਰਸ ਵੀ ਵਿਕਾਈ ਜਾਂਦੇ ਆ, ਜੇ ਕਹਿ ਦਈਏ ਅਕਾਲੀ ਦਲ ਵਿਕਾਈ ਜਾਂਦਾ, ਇਹ ਵੀ ਨਹੀਂ ਨਾ ਕਹਿ ਸਕਦੇ ਆਪਾਂ। ਜਦੋਂ ਸਰਕਾਰ ਤੁਹਾਡੀ ਆ, ਫੜ ਤੇ ਸਕਦੇ ਹੋ ਨਾ।
ਸਰ ਦੇਖੋ, ਮੈਂ ਪਿੰਡ ਦੇ ਵਿੱਚ ਇੱਕ ਤਿੰਨ ਮਹੀਨੇ ਤੋਂ ਜਾਂ ਤਿੰਨ ਸਾਲ ਤੋਂ ਸਰਪੰਚ ਬਣੀ ਹੋਈ ਆ, ਤਾਂ ਮੇਰੀ ਉਹ ਵੈਲਿਊ ਹੋਊਗੀ? ਤੁਸੀਂ ਦੱਸ ਦਿਓ, ਤੁਸੀਂ ਮੈਨੂੰ ਦੱਸ ਦਿਓ।
ਸਰਪੰਚ ਹੋ ਪਿੰਡ ਦੇ ਤੁਸੀਂ?
ਨਹੀਂ, ਮੈਂ ਸਰਪੰਚ ਨਹੀਂ ਆ, ਮੈਂ ਵੈਸੇ ਗੱਲ ਕਰ ਰਹੀ ਆ। ਮੰਨ ਲਓ ਕਿ ਮੈਂ ਤਿੰਨ ਮਹੀਨੇ ਤੋਂ ਸਰਪੰਚ ਐਡੇ ਕੁਰਸੀ ਤੇ ਆ, ਜਿਹੜੇ ਮੇਰੇ ਤੋਂ ਪਹਿਲਾਂ ਚੌਦਾਂ ਸਾਲ ਪੰਦਰਾਂ ਸਾਲ ਤੋਂ ਪਹਿਲਾਂ ਵਾ, ਉਹਨਾਂ ਦੀ ਜ਼ਿਆਦਾ ਵੈਲਿਊ ਹੋਊਗੀ ਕਿ ਮੇਰੀ ਤਿੰਨ ਮਹੀਨੇ ਵਾਲੇ ਦੀ ਹੋਊਗੀ ਵੈਲਿਊ?
ਸੱਤਾ ਤੇ ਸੱਤਾ ਹੀ ਹੁੰਦੀ ਆ ਨਾ, ਜਿਹਦਾ ਰਾਜ ਹੋਵੇ ਰਾਜਾ ਤੇ ਉਹੀ ਹੁੰਦਾ ਨਾ, ਜਿਹਦੇ ਸਿਰ ਤੇ ਤਾਜ ਹੋਵੇ। ਦੂਜੇ ਦੀ ਕੀ ਆ, ਉਹ ਤੇ ਵਜ਼ੀਰ ਵੀ ਜਿਹੜੇ ਉਹ ਵੀ ਸੁੱਟ ਤੇ ਤੁਸੀਂ ਬਾਹਰ ਕੱਢ ਗਏ ਉੱਤੇ। ਇਸ ਟਾਈਮ ਦੇ ਉੱਤੇ ਜੇ ਤੰਜ ਕੱਸਿਆ ਜਾਂਦਾ ਤੁਹਾਡੇ ਵੱਲ ਕੱਸਿਆ ਜਾਂਦਾ। ਇਸ ਟਾਈਮ ਤੁਹਾਡੇ ਹਲਕੇ ਦੇ ਐਮ ਐਲ ਏ ਸਾਹਿਬਾਨ ਜਿਹੜੇ ਕਿ ਸਾਬਕਾ ਵਾ ਇਸ ਟਾਈਮ, ਉਹਨਾਂ ਦੇ ਘਰ ਵਾਲੇ ਬਿਕਰਮਜੀਤ ਮਜੀਠੀਆ ਜੀ, ਉਹ ਵੀ ਤੰਜ ਕੱਸ ਰਹੇ ਆ। ਇਸ ਟਾਈਮ ਰਾਜਾ ਵੜਿੰਗ ਉਹ ਵੀ ਲਾਈਵ ਹੋ ਕੇ ਕਹਿ ਰਹੇ ਆ ਕਿ ਇਹ ਪੰਦਰਾਂ ਮੌਤਾਂ ਜਿਹੜੀਆਂ ਵਾ ਆਮ ਆਦਮੀ ਪਾਰਟੀ ਦੇ ਰਾਜ 'ਚ ਹੋਈਆਂ। ਯੁੱਧ ਨਸ਼ਿਆਂ ਵਿਰੁੱਧ ਕਾਹਦਾ ਯੁੱਧ ਆ ਫਿਰ?
ਸਰ ਪਰ ਮੈਂ ਇਹੋ ਹੀ ਗੱਲ ਕਹਿ ਰਹੀ ਹਾਂ ਕਿ ਇਹ ਨਸ਼ਾ ਅੱਜ ਦਾ ਨਹੀਂ ਆ, ਇਹ ਪਿੰਡ ਦੇ ਵਿੱਚ ਕਹਿ ਰਹੇ ਕਿ ਵੀਹ ਸਾਲ ਤੀਹ ਸਾਲ ਤੋਂ ਇਸ ਤਰ੍ਹਾਂ ਹੀ ਲਗਾਤਾਰ ਆ, ਵੀਹ ਤੀਹ ਸਾਲ ਤੋਂ, ਵੀਹ ਤੀਹ ਸਾਲ
ਉਹ ਜਿਹੜੀ ਮਰਜ਼ੀ ਸਰਕਾਰ ਆ ਜੇ ਵਿਕਦਾ ਹੀ ਪਿਆ ਜੀ, ਇਹ ਨਹੀਂ ਹਟਣਾ। ਜਿਹੜੀ ਮਰਜ਼ੀ ਸਰਕਾਰ ਆ ਜੇ, ਇਹ ਨਹੀਂ ਹਟਣਾ ਜੀ, ਇਹ ਨਹੀਂ ਹਟ ਸਕਦਾ ਕਿਉਂਕਿ ਇਹ ਚੱਲਦਾ ਹੀ ਰਹਿਣਾ ਨਾ।
ਤੀਹ ਸਾਲ ਤੋਂ ਨਸ਼ਾ,
ਸਭ ਨੇ ਅੱਖਾਂ ਤੇ ਪੱਟੀ ਬੰਨ ਲੈਣੀ ਹੈ ਜੀ। ਵੇਖ ਕੇ
ਤੀਹ ਸਾਲ।
ਬਸ ਅੱਜ ਜਿਹੜਾ ਸੱਥਰ ਵਿਸ਼ੇ ਆ, ਦੋ ਚਾਰ ਦਿਨ ਦੀਆਂ ਖਬਰਾਂ ਹੋਣਗੀਆਂ।
ਰਾਸਤੇ ਦੇ ਵਿੱਚ ਵਿਕਣ ਡਿਆ, ਸਭ ਅੱਖਾਂ ਬੰਦ ਕਰਕੇ ਜਾਣ ਡੇ।
ਇਹ ਵੀ ਦੋ ਚਾਰ ਦਿਨ ਦੀਆਂ ਖਬਰਾਂ ਤੋਂ ਬਾਅਦ ਜਿਵੇਂ ਬਟਾਲੇ ਘਟਨਾ ਹੋਈ ਸੀ, ਤਰਨਤਾਰਨ ਘਟਨਾ ਹੋਈ, ਨੰਬਰਦਾਰ ਸਾਹਿਬ ਤੁਸੀਂ ਸੁਣਿਆ ਹੋਣਾ ਹੈ ਨਾ, ਤਰਨਤਾਰਨ ਦੇ ਵਿੱਚ ਉਹਦਾ ਮੌਤਾਂ ਹੋਈਆਂ ਸੀ। ਸਰਕਾਰਾਂ ਕੋਈ ਵੀ ਹੋਣ, ਜਿਹੜੀ ਘਟਨਾ ਵਾ ਮੰਦਭਾਗੀ ਹੁੰਦੀ ਹੈ, ਇਹੋ ਜਿਹੀ ਘਟਨਾ ਮੰਦਭਾਗੀ ਆ। ਸ਼ਰਾਬ ਵੀ ਸਿਹਤ ਵਾਸਤੇ ਹਾਨੀਕਾਰਕ, ਇਹ 'ਚ ਕੋਈ ਸ਼ੱਕ ਨਹੀਂ। ਕਿਤੇ ਨਾ ਕਿਤੇ ਚਿੱਟੇ ਵਾਲੇ ਪਾਸੇ ਜਿਹੜੇ ਜਾਂਦੇ ਆ ਨਾ, ਉਹ ਕਿਹਾ ਤੇ ਹਾਂਜੀ
ਉਹ ਵੀ ਚੱਲ ਹੀ ਰਿਹਾ, ਉਹ ਕਿਹੜਾ ਬੰਦ ਹੈ? ਸਭ ਕੁਝ ਚੱਲਦਾ ਇੱਥੇ, ਕਿਹੜਾ ਨਸ਼ਾ ਬੰਦ ਹੈ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਚੱਲ ਰਿਹਾ ਜੀ, ਬਿਲਕੁਲ।
ਚਿੱਟਾ ਕੌਣ ਵਿਕਾ ਰਿਹਾ?
ਰਲ ਕੇ ਸਾਰੇ ਜੋ ਸ਼ਰਾਬਾਂ ਵੇਚ ਰਹੇ ਹੋਏ ਚਿੱਟਾ ਵੇਚ ਰਹੇ ਆ ਜੀ। ਹਾਂਜੀ ਹਾਂਜੀ।
ਕਿਸੇ ਦੀ ਸੁਣਵਾਈ ਨਹੀਂ ਗਈ, ਮਾੜੇ ਬੰਦੇ ਦੀ ਕਿਸੇ ਦੀ। ਗਰੀਬ ਮਰ ਗਏ, ਮੀਡੀਆ ਨੇ ਚੁੱਕਤਾ, ਅੱਜ ਸਾਰੇ ਆ ਗਏ। ਕਿਸੇ ਸਰਕਾਰ ਨੇ ਨਹੀਂ ਵੜਨਾ, ਉਦਾਂ ਕੋਈ ਨਹੀਂ ਵੜਨਾ। ਕੱਲਾ ਬੰਦਾ ਮਰਦਾ, ਕੌਣ ਪੁੱਛਣ ਆਉਂਦਾ? ਅੱਜ
ਭੈਣ ਨੇ ਕਿਹਾ ਕਿ ਜੇ ਇਕੱਲੀ ਮੌਤ ਹੁੰਦੀ
ਨਹੀਂ ਪੁੱਛਣ ਆਉਂਦਾ, ਇੱਥੇ ਕਈ ਮਰੇ ਨੇ।
ਹੁੰਦੀਆਂ, ਅੱਗੇ ਵੀ ਇੱਕ ਇੱਕ ਦੋ ਦੋ ਹੁੰਦੀਆਂ ਆ, ਕਿਸੇ ਨੇ ਇੱਧਰ ਤੱਕ ਗਈ ਨਹੀਂ ਗੱਲ ਐਰ ਕਹੀਂ ਜਾ।
ਆਜੋ ਜੀ, ਕੋਈ ਗੱਲ ਨਹੀਂ, ਲਾਂਭ ਤੇ ਪਿੰਡ ਦੇ ਆ, ਦਰਦ ਆਪਾਂ ਬਿਆਨ ਕਰ ਸਕਦੇ ਆ, ਕਿਉਂਕਿ ਜਦੋਂ ਇਹ ਅੱਗ ਲੱਗਦੀ ਆ ਨਾ ਤੇ ਸੇਕ ਕਹਿੰਦੇ ਗੁਆਂਢ 'ਚ ਵੀ ਜਾਂਦਾ ਹੁੰਦਾ, ਸੇਕ ਜਾ ਸਕਦਾ ਵਾ ਹਨਾ ਪਿੰਡਾਂ।
ਹਾਂਜੀ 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 ਜਾ ਸਕਦਾ ਜੀ।
ਕੀ ਕਹਿਣਾ ਚਾਹੋਗੇ ਇਸ ਘਟਨਾ ਨੂੰ, ਕੀ ਕਹਿੰਦੇ?
ਇਹ ਘਟਨਾ ਇਹੋ ਹੀ ਆ ਵੀ ਗੌਰਮੈਂਟ ਹੀ ਆਪਣਾ ਜ਼ਿੰਮੇਵਾਰੀ ਉਹ ਹਟਾ ਸਕਦੀ, ਹੋਰ ਕੌਣ ਹਟਾ ਸਕਦਾ? ਹਾਂਜੀ।
ਗੌਰਮੈਂਟ ਦੇ ਤਿੰਨ ਸਾਲ ਦੇ ਵਿੱਚ ਇਸ ਮਹੀਨਾ ਉਹਨਾਂ ਨੇ ਲਾਸਟ ਕਿਹਾ ਕਿ ਇਸ ਮਹੀਨੇ ਤੇ ਨਸ਼ਾ ਖਤਮ ਹੋ ਜਾਊਗਾ। ਆਪਣਾ ਇਲਾਕਾ ਕਿਹੜਾ, ਪਿੰਡ ਕਿਹੜਾ ਜੀ?
ਮੇਰਾ ਪਿੰਡ ਸੋਹੀਆਂ ਜੀ, ਮਜੀਠੇ ਦੇ ਨਾਲ ਹੈ।
ਕਿੱਦਾਂ ਤੁਹਾਡਾ ਪਿੰਡ ਠੀਕ ਆ, ਕੋਈ ਨਸ਼ਾ ਨੁਸ਼ਾ ਨਹੀਂ ਵਿਕਦਾ?
ਹਾਂਜੀ ਠੀਕ ਹੈ, ਸਾਡਾ ਪਿੰਡ ਤਾਂ ਠੀਕ ਹੈ। ਹਾਂਜੀ।
ਇਹ ਜੀ ਇਹ ਨਗਰ ਬਹੁਤ ਹੀ ਪੜ੍ਹਿਆ ਲਿਖਿਆ ਸੀ ਸਾਰਾ ਨਗਰ, ਹਾਂਜੀ, ਸਾਰਾ ਨਗਰ ਹੀ ਹਿੰਦੂਆਂ ਦਾ ਸੀ। ਪਹਿਲਾਂ ਡਾਕਟਰ ਕੋਈ ਕੋਈ ਹੁੰਦਾ ਸੀ, ਸਿਰਫ ਥ੍ਰੀ ਏ ਵਾਲੋਂ ਬਣਦੇ ਹੁੰਦੇ ਸੀ, ਮਾਸਟਰ ਵੀ ਥ੍ਰੀ ਏ ਵਾਲੋਂ ਬਣਦੇ ਹੁੰਦੇ ਸੀ। ਇਹ ਕ- ਕਬੱਡੀ ਦੇ ਭਲਵਾਨ ਵੀ ਰਹੇ ਆ, ਕਬੱਡੀ ਵੀ ਖੇਡਦੇ ਰਹੇ ਆ, ਬਹੁਤ ਅੱਗੇ ਥ੍ਰੀ ਏ ਵਾਲ ਹੁੰਦਾ ਸੀ। ਅੱਜ ਜਦੋਂ ਉਹਦਾ ਨਸ਼ਾ ਚੱਲ ਪਿਆ ਕਿ ਨਹੀਂ, ਉਹਦਾ ਸਾਰਾ ਹੀ ਬੇੜਾ ਗਰਕ ਹੋ ਗਿਆ। ਕਿ ਅਸੀਂ ਪਿੰਡ ਵਾਲੇ ਹਜੇ ਵੀ ਜੇ ਇਕੱਠੇ ਹੋਈਏ, ਹਾਂਜੀ, ਜੇ ਹ- ਮੈਂ ਪਿੰਡ ਵਾਲੇ ਹਜੇ ਵੀ ਇਕੱਠੇ ਹੋ ਜਾਈਏ ਕਿ ਨਾ, ਅਸੀਂ ਚੁਰਾਸੀ ਦਾ ਮੁਕਾਬਲਾ ਕੀਤਾ, ਰਾਤ ਨੂੰ ਇਹਨਾਂ ਸਾਰਿਆਂ ਨੇ ਪਹਿਰੇ ਲਾਏ ਆ।
ਬਿਲਕੁਲ।
ਸਰਕਾਰ ਤੇ ਅਸੀਂ ਬ- ਨਹੀਂ ਵਿਸ਼ਵਾਸ ਨਹੀਂ ਰੱਖਿਆ, ਅਸੀਂ ਪਹਿਰੇ ਲਾਏ ਆ, ਤਿੰਨਾਂ ਥਾਵਾਂ ਤੇ ਪਹਿਰੇ ਲੱਗਦੇ ਰਹੇ ਆ। ਅਸੀਂ ਉਦੋਂ ਵੀ ਅੱਤਵਾਦ ਦਾ
ਪਰ ਹੁਣ ਕਿਉਂ ਨਹੀਂ ਪਹਿਰੇ ਲਾਏ ਨੰਬਰਦਾਰ ਸਾਹਿਬ? ਹੁਣ ਨਸ਼ੇ ਵਿਕਦੇ ਆ, ਨਸ਼ੇ ਦਾ ਤੁਸੀਂ ਪਹਿਰਾ ਨਹੀਂ ਲਾਇਆ।
ਇਹੋ ਮੈਂ ਤਾਂ ਦੱਸਣ, ਅਸੀਂ ਉਦੋਂ ਹੀ ਮੁਕਾਬਲਾ ਕੀਤਾ, ਜੇ ਹੁਣ ਵੀ ਅਸੀਂ ਨਗਰ ਵਾਲੇ ਇਕੱਠੇ ਹੋ ਜਾਈਏ ਕਿ ਨਾ, ਸਾਨੂੰ ਸਰਕਾਰਾਂ ਦੀ ਕੋਈ
ਕਦੋਂ ਇਕੱਠੇ ਹੋਣਾ? ਹੁਣ ਤਾਂ ਸੱਤਰ ਵੇਚ ਗਿਆ, ਹੁਣ ਵੀ ਨਹੀਂ।
ਹੁਣ ਤਾਂ ਹੋਣਾ ਪੈਣਾ। ਅੱਜ ਕਿਸੇ ਦੇ ਘਰ ਅੱਗ ਲੱਗੀ, ਕੱਲ੍ਹ ਨੂੰ ਸਾਡੇ ਘਰ ਲੱਗ ਜੂਗੀ। ਹੁਣ ਤੇ ਸਾਨੂੰ ਹੋਣਾ ਪੈਣਾ। ਜੇ ਅਸੀਂ ਨਗਰ ਬਾਅਦ ਇਕੱਠੇ ਹੋ ਜਾਈਏ ਕਿ ਨਾ, ਸਾਨੂੰ ਕਿਸੇ ਸਰਕਾਰ ਦੀ ਪਰਵਾਹ ਨਹੀਂ ਨਾ।
ਕਿੰਨੀਆਂ ਵੋਟਾਂ ਕਿੰਨੀਆਂ ਜੀ ਤੁਹਾਡੇ ਪਿੰਡ ਦੀਆਂ?
ਕਿੰਨੀਆਂ ਜੀ?
ਤਿੰਨ।
ਕਿੰਨੀਆਂ ਵੋਟਾਂ ਤੁਹਾਡੇ ਪਿੰਡ ਦੀਆਂ?
ਇਹ ਵੋਟਾਂ ਵੋਟਾਂ ਮੇਰੇ ਖਿਆਲ ਸਾਡੇ ਪਿੰਡ 'ਚ ਛੇ ਸੌ ਆ ਗਈ।
ਛੇ ਸੌ ਤੇ ਛੇ ਸੌ ਜੇ ਮੰਨ ਲਓ ਇੱਕ ਪਾਸੇ ਨਾਮ ਹੀ ਹੋਵੇ, ਤਿੰਨ ਸੌ ਲੈ ਕੇ ਤੁਸੀਂ ਥਾਣੇ ਚੌਂਕੀ ਸਾਹਮਣੇ ਬਹਿ ਜਾਂਦੇ ਤੇ ਚੌਂਕੀ ਵਾਲੇ ਨੂੰ ਥਰ ਥਰ ਕੰਬਣਾ ਸੀ। ਤਿੰਨ ਸੌ ਮੈਂਬਰ ਹੀ ਬਹੁਤ ਹੁੰਦਾ ਵੈਸੇ।
ਜਿਹੜੇ ਸ਼ਰਾਬ ਵੇਚਦੇ ਨੇ ਉਹਨਾਂ ਦੀ ਵੋਟਾਂ ਆਮ ਆਮ ਪਿੰਡ ਨਾਲੋਂ ਜ਼ਿਆਦਾ ਜੇ, ਉਹਨਾਂ ਦੀਆਂ ਵੋਟਾਂ ਜ਼ਿਆਦਾ ਜੇ। ਆਮ ਘਰਾਂ ਦੀ ਆਪਸ ਵਿੱਚ ਸਹਿਮਤੀ ਨਹੀਂ ਆ, ਉਹ ਸਿਰਫ ਸ਼ਰਾਬ ਵੇਚਣ ਵਾਲਿਆਂ ਦੀ ਹੀ ਸਹਿਮਤੀ ਆਪਸ ਵਿੱਚ। ਉਹ ਜਿੱਧਰ ਵੋਟ ਪਾਉਂਦੇ ਇੱਕੋ ਹੀ ਟੱਬਰ ਨੂੰ ਵੋਟ ਪਾਉਂਦੇ ਆ ਤੇ ਉਹਨਾਂ ਵੋਟਰਾਂ ਦੀ ਸਪੋਰਟ ਕਰਕੇ ਸ਼ਰਾਬ।
ਕਿੰਨੇ ਮੈਂਬਰ ਆ ਜਿਹੜੇ ਦੱਸੇ ਜਾਂਦੇ ਆ ਕਿ ਤੁਹਾਡੇ ਪਿੰਡ ਦੇ ਸ਼ਰਾਬ ਵੇਚਦੇ ਆ, ਕਿੰਨੇ ਜਣੇ ਆ?
ਮੈਂਬਰ ਸਾਰੇ ਤਕਰੀਬਨ ਸਪੋਰਟ ਕਰਦੇ ਉਹਨਾਂ ਦੀ ਜੀ।
ਨਹੀਂ ਨਹੀਂ, ਮੈਂਬਰ ਦੀ ਨਹੀਂ ਗੱਲ, ਕਿੰਨੇ ਬੰਦੇ ਆ ਜਿਹੜੇ ਸ਼ਰਾਬ ਵੇਚ, ਕਿੰਨੇ ਘਰ ਆ ਉਹ?
ਸਾਰੇ ਘਰ ਜੋ ਇੱਥੋਂ ਸਕੂਲ ਤੋਂ ਸ਼ੁਰੂ ਹੁੰਦੇ ਆ ਨਾ ਤੇ ਉੱਥੋਂ ਤੱਕ ਤਿੰਨ ਤਿੰਨ ਘਰ ਨੇ। ਹਾਂਜੀ, ਤਿੰਨ ਘਰ
ਉਹ 'ਚ ਕਹਿੰਦੇ ਜਨਾਨੀਆਂ ਇਨਵੋਲਵ ਆ, ਜਿਹੜਾ ਪਰਚਾ ਹੋਇਆ ਉਹਦੇ 'ਚ ਇੱਕ ਜਨਾਨੀ ਦਾ ਵੀ ਨਾਮ ਆਇਆ।
ਜੀ। ਬਿਲਕੁਲ ਜਨਾਨੀਆਂ ਹੀ ਆ, ਬੰਦੇ ਇਸ ਵਿੱਚ ਇਨਵੋਲਵ ਨਹੀਂ ਹੈਗੇ, ਵਿਚਾਰੇ ਰਿਕਸ਼ਾ ਵਾਹੁੰਦੇ ਨੇ।
ਜਨਾਨੀਆਂ ਘਰੇ ਹੁੰਦੀਆਂ, ਸ਼ਰਾਬ ਤੇ ਘਰੋਂ ਘਰੋਂ ਵੇਚਣੀ ਆ।
ਅੱਛਾ ਜੀ।
ਹਾਂ ਹਾਂ ਬਿਲਕੁਲ, ਜਨਾਨੀਆਂ ਬਾਹਰ ਬੈਠੀਆਂ ਹੁੰਦੀਆਂ ਨੇ, ਸ਼ਰਾਬ ਅੰਦਰੋਂ ਗਲਾਸੀਆਂ 'ਚ ਪਾ ਕੇ ਤੇ ਪੈਸੇ ਉਹਨਾਂ ਨੇ ਆਪਣੇ ਜੇਬ 'ਚ ਪਾ ਲੈਣੇ ਆ ਤੇ ਉਹ ਪੀ ਕੇ ਗਾਂਹ ਜਾਂਦੇ ਨੇ।
ਕੈਮੀਕਲ ਨੰਬਰਦਾਰ ਸਾਹਿਬ ਕਿੱਥੋਂ ਆਉਂਦਾ ਹੋਊਗਾ ਕੈਮੀਕਲ? ਇੰਨੀ ਸਰਕਾਰ ਦੀ ਚੌਕਸੀ ਹੋਵੇ, ਥਾਂ ਥਾਂ ਨਾਕੇ ਲੱਗੇ ਹੋਣ, ਤੇ ਬਾਹਰੋਂ ਕਿੱਥੋਂ ਆ ਜਾਂਦਾ ਕੈਮੀਕਲ? ਵੈਸੇ ਤੁਸੀਂ ਮੋਟਰਸਾਈਕਲ ਲੈ ਕੇ ਜਾਓ ਤੇ ਸ਼ਾਮ ਨੂੰ ਚਲਾਨ ਹੋ ਕੇ ਤੁਹਾਡੇ ਘਰੇ ਆ ਜਾਂਦਾ ਨਹੀਂ ਤਾਂ ਵੇਖਦੇ ਹੋ ਤੁਸੀਂ ਬੜੇ ਨਾਕੇ ਲੱਗੇ ਹੁੰਦੇ ਆ, ਪਰ ਇਹ ਕਿਉਂ ਨਹੀਂ ਫੜਿਆ ਜਾਂਦਾ ਕੈਮੀਕਲ?
ਇਹ ਤਾਂ ਹੁਣ ਪ੍ਰਸ਼ਾਸਨ ਦੀ ਪ੍ਰਸ਼ਾਸਨ ਦੀ ਮੈਂ ਤੇ ਨਲਾਇਕੀ ਗਿਣੂੰਗਾ, ਸਿੱਧੀ ਜਿਹੜੀ ਗੱਲ ਆ।
ਕਾਨੂੰਨ
ਭੰਗਵਾ ਕਿੱਡੀ ਕੁ ਦੂਰ ਆ, ਹੁਣ ਜੋ ਫੜੇ ਆ ਬੰਦੇ, ਹੁਣ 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 ਕੋ ਫੜੇਗਾ? ਹੁਣ ਜਦੋਂ ਬੰਦੇ ਮਰ ਗਏ ਨੇ ਨਾ ਤੇ ਫੇਰ ਬੰਦੇ ਫੜ ਕੇ ਉਹਨਾਂ ਦੇ ਦਿੱਤੇ ਨੇ, ਵੀ ਜੇ ਉਹ ਫੜ ਕੇ ਪਹਿਲੋਂ ਦੇ ਦਿੰਦੇ ਤੇ ਫਿਰ ਬੰਦੇ ਤਾਂ ਨਾ ਮਰ, ਫਿਰ ਘਟਨਾ ਨਾ ਵਾਪਰਦੀਆਂ। ਇਹ ਕੋਈ ਗੱਲ ਤਰੀਕਾ ਸਾਡੀ ਸਰਕਾਰ ਦਾ ਤੇ ਬੇੜਾ ਹੀ ਗਰਕ ਗਿਆ। ਤੇ ਪੰਜਾਬ ਪੁਲਿਸ ਦਾ ਮੈਂ ਖਾਸ ਕਰਕੇ ਪੰਜਾਬ ਪੁਲਿਸ ਨੂੰ ਕਹੂੰਗਾ ਜੀ, ਸਿੱਧੀ ਜਿਹੜੀ ਗੱਲ ਵਾ।
ਪੰਜਾਬ ਪੁਲਿਸ ਦੇ ਵਿੱਚ ਤੇ ਇੱਕ ਬੀਬੀ ਥਾਰ ਵਾਲੀ ਦੀਆਂ ਵੀਡੀਓ ਆਈਆਂ, ਸੁਣੀਆਂ ਹੋਣੀਆਂ ਤੁਸੀਂ, ਦੇਖੀਆਂ? ਬੀਬੀ ਥਾਰ ਵਾਲੀ ਉਹ ਚਿੱਟਾ ਵੇਚਦੀ ਫੜੀ ਗਈ ਸੀ।
ਹਾਂ ਹਾਂ
ਇਹੋ ਜਿਹੇ ਵੀ ਹੈਗੇ ਆ ਨਾ, ਕਿਉਂਕਿ ਸਾਰੇ ਮਾੜੇ ਨਹੀਂ ਹੁੰਦੇ, ਕੁਝ ਕਾਲੀਆਂ ਭੇਡਾਂ ਹੁੰਦੀਆਂ।
ਆ ਹੁੰਦੀਆਂ ਹੈਗੀਆਂ ਜਿਹਦੇ ਵਿੱਚ ਹੈਗੀਆਂ ਕਾਲੀਆਂ ਭੇਡ। ਜੇ ਉਹਨਾਂ ਦੇ ਵਿੱਚ ਮਹਿਕਮੇ ਦੇ ਵਿੱਚ ਹੋ ਕੇ ਚਿੱਟਾ ਵੇਚ ਸਕਦਾ ਤੇ ਇਹ ਤੇ ਆਹ ਤੇ ਜਿਹੜੀ ਆ ਦੂਜੀ ਅਲਕੋਹਲ ਤੇ ਤੇ ਮਾਮੂਲੀ ਗੱਲ ਉਹਨਾਂ ਵਾਸਤੇ। ਠੇਕੇ ਖੁੱਲੇ ਪਏ ਨੇ, ਭੰਗਵੀਂ ਠੇਕੇ ਖੁੱਲੇ ਆ, ਚੌਂ ਥਾਈਂ ਸਪਲਾਇਰ ਜਾਂਦੇ ਆ ਬਲੈਡਰ ਭਰ ਭਰ ਕੇ। ਅਸੀਂ ਆਪਣੀ ਅੱਖੀਂ ਵੇਖੇ ਆ, ਪਰ ਅਸੀਂ ਅੱਖੀਂ ਅੱਖੀਂ ਵੇਖ ਕੇ ਅਸੀਂ ਅੱਖਾਂ ਮੀਟ ਜਾਂਦੇ ਆ ਜਦੋਂ ਸਾਡੀ ਸੁਣਵਾਈ ਕੋਈ ਨਹੀਂ।
ਅੱਛਾ, ਇੱਕ ਚੀਜ਼ ਹੋਰ ਆ, ਮਜੀਠਾ ਸਾਹਿਬ ਕਹਿ ਰਹੇ ਆ ਕਿ ਇਹਦੇ ਪਿੱਛੇ ਸੀਐਮ ਸਾਹਿਬ ਦੇ ਬਿਲਕੁਲ ਨੇੜੇ ਬੰਦਾ ਵਾ, ਉਹਦਾ ਹੱਥ ਵਾ। ਪਿੰਡ ਵਾਲੇ ਕਿਵੇਂ ਸੋਚਦੇ ਆ? ਜਿਵੇਂ ਪਾਰਟੀ ਬਾਜੀ ਇਸ ਟਾਈਮ ਸਿਆਸਤ ਵੀ ਬੜੀ ਵੱਡੀ ਹੋ ਰਹੀ।
ਨਹੀਂ ਵੇਖੋ, ਹੱਥ ਜ਼ਰੂਰ ਹੋਊਗਾ। ਮੈਂ ਮੈਨੂੰ ਮੈਂ ਨਾਂ ਨਹੀਂ ਲਊਂਗਾ ਕਿਸੇ ਦਾ ਵੀ, ਨਾ ਮੈਨੂੰ ਇਹਦੇ ਬਾਰੇ ਪਤਾ ਹੀ ਆ, ਲੇਕਿਨ ਹੋ ਸਕਦਾ
ਨਾਮ ਤੇ ਉਹਨਾਂ ਨੇ ਲਿਆ, ਮਜੀਠਾ ਸਾਹਿਬ ਨੇ ਨਾਮ ਨਹੀਂ ਲਿਆ, ਵੈਸੇ ਇਹ ਕਿਹਾ ਕਿ ਹੱਥ ਹੈਗਾ ਪਿੱਛੇ।
ਹੱਥ ਜ਼ਰੂਰ ਹੈਗਾ ਵਾ ਤੇ ਤਾਂ ਹੀ ਇਹ ਇਹ ਅਲਕੋਹਲ ਵਿਕਣ ਡਈ ਆ, ਚਿੱਟਾ ਵਿਕਣ ਡਿਆ।
ਵੇਖ ਰਿਹਾ ਜੀ, ਵੇਖ ਵੇਖੋ ਜੀ, ਸ- ਤੁਹਾਡੀ ਅਹ, ਜਿਹੜੇ ਮੁਲਾਜ਼ਮ ਨੇ ਜਿਨ੍ਹਾਂ ਨੇ ਫੜਨਾ ਉਹਨਾਂ ਨੂੰ ਪਤਾ ਹੀ ਆ, ਵੇਖ ਰਿਹਾ।
ਆ ਚੌਂਕੀ ਵਾਲਿਆਂ ਨੂੰ ਸਾਰਿਆਂ ਨੂੰ ਸਭ ਕੁਝ ਪਤਾ ਜੇ ਜੀ।
ਕੋਸ਼ਿਸ਼ ਕਰਾਂਗੇ ਉਸ ਚੌਂਕੀ ਦੀਆਂ ਤਸਵੀਰਾਂ ਤੁਹਾਡੇ ਤੱਕ ਲੈ ਕੇ ਆਈਏ। ਆ ਥਰੀਏਵਾਲ ਪਿੰਡ ਦੇ ਵਿੱਚ ਆ, ਪਿੰਡਾਂ ਦੇ ਵਿੱਚ ਸੱਥਰ ਵਿਛੇ ਆ ਜਿੱਥੇ ਅਸੀਂ ਖੜੇ ਆ। ਕੇਵਲ ਕੁਝ ਗਜ ਦੀ ਦੂਰੀ ਤੇ ਉਹ ਘਰ ਆ ਜਿਹਦੇ ਘਰ ਦੇ ਵਿੱਚ ਇਸ ਟਾਈਮ ਮੌਤ ਹੋ ਚੁੱਕੀ ਆ ਅਲਕੋਹਲ ਪੀਣ ਦੇ ਨਾਲ, ਸ਼ਰਾਬ ਪੀਣ ਦੇ ਨਾਲ, ਉਹ ਕੈਮੀਕਲ ਪੀਣ ਦੇ ਨਾਲ। ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਤੇ ਇੱਕ ਪਾਸੇ ਕਹਿਰ ਜਿਹੜਾ ਮਜੀਠੇ ਹਲਕੇ 'ਚ ਵਾਪਰਿਆ। ਮਜੀਠੇ ਹਲਕੇ ਦੇ ਵਿੱਚ ਆ ਪਿੰਡ ਥਰੀਏਵਾਲ। ਇਸ ਟਾਈਮ ਪੰਦਰਾਂ ਮੌਤਾਂ ਹੋ ਚੁੱਕੀਆਂ। ਨੰਬਰਦਾਰ ਸਾਹਿਬ ਕਹਿੰਦੇ ਗਿਣਤੀ ਸ਼ਾਇਦ ਵੱਧ ਚੁੱਕੀ ਆ, ਪਰ ਪੰਦਰਾਂ ਮੌਤਾਂ ਦੀ ਪੁਸ਼ਟੀ ਜਦੋਂ ਤੱਕ ਅਸੀਂ ਰਿਕਾਰਡਿੰਗ ਕਰ ਰਹੇ ਹਾਂ, ਪੰਦਰਾਂ ਮੌਤਾਂ ਦੀ ਪੁਸ਼ਟੀ ਹੋ ਚੁੱਕੀ ਆ। ਸਹਿਮ ਦਾ ਮਾਹੌਲ ਹੈ। ਇੱਕ ਤਸਵੀਰ ਪਿਛਲੀ ਵੀ ਦਿਖਾਲ ਦਿਓ, ਬੀਬੀਆਂ ਬੈਠੀਆਂ ਵਾਂ ਦਿਲਾਂ ਦੇ ਵਿੱਚ ਗਮ ਲੈ ਕੇ। ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਹਰ ਕੋਈ ਬੋਲਣਾ ਚਾਹੁੰਦਾ ਵਾ। ਇੱਕ ਡਰ ਹੋਰ ਵੀ ਆ, ਇੱਕ ਡਰ ਹੋਰ ਵੀ ਆ ਪਿੰਡਾਂ ਦੇ ਵਿੱਚ, ਜੇ ਮੇਰੀ ਆਵਾਜ਼ ਕਿਤੇ ਸੀਐਮ ਸਾਹਿਬ ਸੁਣਦੇ ਹੋਣ, ਡੀਸੀ ਸਾਹਿਬਾਨ ਸੁਣਦੇ ਹੋਣ, ਤੇ ਇੱਕ ਡਰ ਇਹਨਾਂ ਲੋਕਾਂ ਨੂੰ ਹੋਰ ਵੀ ਆ ਕਿ ਜਿਹੜੇ ਬੋਲਦੇ ਆ ਨਾ, ਉਹਨਾਂ ਨੂੰ ਸ਼ਾਮਾਂ ਨੂੰ ਖਤਰਾ ਵੀ ਆ।
ਖਤਰਾ ਇਹ ਆ ਕਿ ਜਿਹੜੇ ਵੇਚਦੇ ਉਹ ਹਮਲਾ ਵੀ ਕਰਦੇ ਆ। ਖਬਰਾਂ ਆਪਾਂ ਸੁਣ ਵੀ ਚੁੱਕੇ ਆ। ਬੇਸ਼ੱਕ ਅੱਜ ਕਹਿੰਦੇ ਕਿ ਜੱਜ ਵੀ ਨਹੀਂ ਬੋਲਾਂਗੇ, ਬੜਾ ਵੱਡਾ ਨੁਕਸਾਨ ਸ਼ਾਇਦ ਪੰਜਾਬ ਦਾ ਹੋਰ ਹੋ ਸਕਦਾ ਵਾ। ਅੱਜ ਬੋਲਣ ਵਾਸਤੇ ਕਹਿੰਦੇ ਮਜਬੂਰ ਹੋਏ ਆ। ਕੱਲੀ ਕੱਲੀ ਮੌਤ ਇਹਨਾਂ ਪਿੰਡਾਂ ਦੇ ਵਿੱਚ ਬਹੁਤਾਤ ਦੇ ਵਿੱਚ ਹੋ ਚੁੱਕੀ ਆ। ਕੱਲੀ ਕੱਲੀ ਮੌਤ ਹੋਈ ਆ, ਸ਼ਾਇਦ ਉਹ ਪ੍ਰਸ਼ਾਸਨ ਤੱਕ ਨਹੀਂ ਗਈ। ਤਿੰਨ ਸੌ ਮੀਟਰ ਚੌਂਕੀ ਆ ਜਿਹਦੇ ਉੱਤੇ ਵੱਡੇ ਸਵਾਲ ਖੜੇ ਕੀਤੇ ਆ। ਥਰੀਏਵਾਲ ਪਿੰਡ ਤੋਂ ਤਿੰਨ ਸੌ ਮੀਟਰ ਦੂਰ ਚੌਂਕੀ ਆ, ਮਿਲੀ ਭੁਗਤ ਦੱਸੀ ਜਾ ਰਹੀ ਆ। ਜੇ ਚਿੱਟੇ ਵਾਲੀ ਬੀਬੀ ਥਾਰ ਦੇ ਵਿੱਚ ਚਿੱਟਾ ਵੇਚ ਸਕਦੀ ਸੀ, ਰਾਜਜੀਤ ਜਿਹੜਾ ਵੱਡਾ ਆਫੀਸਰ ਸੀ ਤਰਨਤਾਰਨ ਹਲਕੇ ਦੇ ਵਿੱਚ, ਵੱਡੀਆਂ ਕੋਠੀਆਂ ਬਣ ਗਈਆਂ ਉਹਦੀਆਂ, ਕਿੱਥੋਂ ਕਦੀ ਅਜੇ ਤੱਕ ਪਤਾ ਹੀ ਨਹੀਂ ਲੱਗਾ। ਤੇ ਫਿਰ ਇਹ ਕੌਣ ਸੀ? ਇਹ ਤ- ਨਸ਼ਾ ਤਸਕਰ ਕਿੱਥੋਂ ਆਉਂਦੇ ਆ? ਨਸ਼ਾ ਤਸਕਰ ਕਿਉਂ ਨਹੀਂ ਫੜੇ ਜਾਂਦੇ? ਨਸ਼ਾ ਤਸਕਰ, ਇਹ ਸਵਾਲ ਤੇ ਫਿਰ ਪ੍ਰਸ਼ਾਸਨ ਤੇ ਹੀ ਹੋਣਾ ਵਾ। ਤਿੰਨ ਸੌ ਮੀਟਰ ਚੌਂਕੀ ਹੋਵੇ ਤੇ ਪਿੰਡ ਦੇ ਵਿੱਚ ਅਲਕੋਹਲ ਵਿਕਦੀ ਹੋਵੇ, ਸ਼ਰਾਬ ਵਿਕਦੀ ਹੋਵੇ ਤੇ ਇਲਾਕੇ ਦੇ ਵਿੱਚ ਪੰਦਰਾਂ ਮੌਤਾਂ ਹੋ ਜਾਣ, ਤੇ ਜ਼ਿੰਮੇਵਾਰ ਪਿੰਡ ਦੇ ਲੋਕ ਵੀ ਕਹਿ ਰਹੇ ਆ ਕਿ ਇਹ 'ਚ ਪ੍ਰਸ਼ਾਸਨ ਹੀ ਆ। ਅਸੀਂ ਪਿੰਡ ਦੇ ਲੋਕਾਂ ਨੂੰ ਕਹਿ ਰਹੇ ਆ ਕਿ ਜ਼ਿੰਮੇਵਾਰ ਹੋਣਗੇ ਜਿਹੜੇ ਵੇਚਦੇ ਆ, ਪਰ ਜਿਹੜੇ ਨਾ ਹਟਾਉਂਦੇ ਆ ਉਹ ਵੀ ਵੱਡੇ ਜ਼ਿੰਮੇਵਾਰ ਆ। ਪ੍ਰਸ਼ਾਸਨ ਤੇ ਵੱਡੇ ਸਵਾਲ ਚੁੱਕੇ ਆ। ਵੇਖਦੇ ਆ ਇਹ ਤੋਂ ਬਾਅਦ ਦੇ ਵਿੱਚ ਜਿਹੜੀ ਪੁਲਿਸ ਚੌਂਕੀ ਆ, ਇਹਦੇ ਉੱਤੇ ਵੀ ਕੋਈ ਕਾਰਵਾਈ ਹੁੰਦੀ ਆ, ਇੱਥੋਂ ਦੇ ਅਫਸਰਸ਼ਾਹੀ ਜਿਹੜੀ ਆ ਉਹਨਾਂ ਉੱਤੇ ਕੀ ਕਾਰਵਾਈ ਹੁੰਦੀ ਆ। ਸਮਾਂ ਵਾ, ਪ੍ਰਸ਼ਾਸਨ ਦੀ ਗੱਡੀ ਵੀ ਆ ਗਈ ਆ। ਕੋਸ਼ਿਸ਼ ਕਰਾਂਗੇ ਆਪਾਂ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਨ ਦੀ। ਪ੍ਰਸ਼ਾਸਨ ਦੀ ਗੱਡੀ ਪਹੁੰਚ ਚੁੱਕੀ ਆ। ਸ਼ਾਇਦ ਜੇ ਹੂਟਰ ਪਹਿਲੋਂ ਕਿਤੇ ਪਿੰਡਾਂ 'ਚ ਵੱਜਦਾ ਹੁੰਦਾ ਤੇ ਪੰਦਰਾਂ ਜਾਨਾਂ ਬਚ ਜਾਂਦੀਆਂ। ਅੱਜ ਤੁਸੀਂ ਵੇਖ ਸਕਦੇ ਹੋ ਇਸ ਟਾਈਮ ਦੇ ਉੱਤੇ ਪਿੰਡ ਦੇ ਲੋਕ ਵੀ ਕਹਿੰਦੇ ਆ ਕਿ ਸਵੇਰ ਦਾ ਇਹੋ ਹੀ ਮਾਹੌਲ ਬਣਿਆ ਹੋਇਆ, ਬਾਰ-ਬਾਰ ਪ੍ਰਸ਼ਾਸਨ ਦੀਆਂ ਗੱਡੀਆਂ ਆ ਰਹੀਆਂ ਆ। ਇਸ ਟਾਈਮ ਪੁਲਿਸ ਪ੍ਰਸ਼ਾਸਨ ਜਿਹੜੇ ਇਸ ਟਾਈਮ ਪਹੁੰਚ ਚੁੱਕੇ ਆ। ਤਸਵੀਰਾਂ ਪੁਲਿਸ ਦੀ ਗੱਡੀ ਆ ਉਸ ਘਰ ਦੇ ਬਿਲਕੁਲ ਸਾਹਮਣੇ ਆ ਜਿਹੜੇ ਘਰ ਦੇ ਵਿੱਚ ਸੱਥਰ ਵਿੱਚ ਚੁੱਕਿਆ ਵਾ। ਇਸ ਟਾਈਮ ਦੇ ਉੱਤੇ ਪਹੁੰਚੀ ਆ ਪੁਲਿਸ ਦੀ ਗੱਡੀ, ਦੇਖਣ ਆਏ ਹੋਣਗੇ ਮਾਹੌਲ ਚਾਲ। ਸ਼ਾਇਦ ਜੇ ਪਿੰਡ ਥਰੀਏਵਾਲ ਦੇ ਵਿੱਚ ਇਹ ਗੱਡੀਆਂ ਪਹਿਲੋਂ ਘੁੰਮਦੀਆਂ ਹੁੰਦੀਆਂ ਤੇ ਸੱਥਰ ਨਾ ਵਿਛਦੇ। ਕੋਸ਼ਿਸ਼ ਕਰਾਂਗੇ ਆਪਾਂ ਜੇ ਗੱਲਬਾਤ ਹੋ ਜੇ। ਗੱਡੀ ਆਈ ਸੀ, ਕੋਸ਼ਿਸ਼ ਕੀਤੀ ਸੀ, ਸ਼ੀਸ਼ਾ ਨਹੀਂ ਖੁੱਲਿਆ ਇਸ ਟਾਈਮ ਦੇ ਉੱਤੇ। ਤੁਸੀਂ ਪਿੱਛੋਂ ਵਿਖਾਲ ਦਿਓ, ਇਹ ਆ ਪੰਜਾਬ ਪੁਲਿਸ ਦੀ ਗੱਡੀ। ਸ਼ਾਇਦ ਜਵਾਬ ਨਹੀਂ ਸੀ ਹੈਗਾ, ਸ਼ੀਸ਼ਾ ਵੀ ਨਹੀਂ ਖੁੱਲਿਆ। ਸਰ ਕਰਕੇ ਬੇਨਤੀ ਵੀ ਕੀਤੀ ਸੀ ਕਿ ਸ਼ੀਸ਼ਾ ਖੁੱਲਿਆ ਨਹੀਂ, ਕੋਈ ਜਵਾਬ ਨਹੀਂ ਹੈਗਾ। ਆਸ ਰੱਖਦੇ ਆ। ਹਾਂਜੀ ਬਾਬਾ ਜੀ,
ਇੱਕ ਜਵਾਬ ਸੀਗਾ, ਇਹੋ ਇੱਕ ਜਵਾਬ ਸੀਗਾ, ਇਹੋ ਇੱਕ ਜਵਾਬ ਸੀਗਾ, ਇਹ ਜਵਾਬ ਸੀਗਾ ਇੱਕ,
ਤੁਹਾਨੂੰ ਸਰ ਜੀ ਜਵਾਬ ਮਿਲ ਹੀ ਗਿਆ।
ਨਹੀਂ ਪਿੰਡਾਂ ਦਾ ਵੀ ਹੁੰਦੀ ਤੁਹਾਡੇ।
ਇਹ ਹੀ ਇੱਕ ਜਵਾਬ ਸੀ ਸਰ। ਨਾ ਬੋਲਣਾ, ਗੱਡੀ ਦੇ ਸ਼ੀਸ਼ੇ ਨਾ ਖੋਲੇ, ਇਹ ਸਭ ਤੋਂ ਵੱਡਾ ਜਵਾਬ ਸੀ ਸਰ।
ਇਹਨਾਂ ਦੀ ਇਹਨਾਂ ਨੂੰ ਕੀ ਲੋੜ ਆ? ਸਾਡੇ ਨਾਲ ਮਾਰਨ ਪੁਲਿਸ ਤੇ ਇਹਨਾਂ ਨੂੰ ਲੱਗ ਜੇ ਪਤਾ।
ਖੋਲ ਕੇ ਵੀ ਨਾ ਦੇ ਸਕਦੇ ਜਵਾਬ, ਇਹੀ ਇੱਕ ਜਵਾਬ।
ਅਸੀਂ ਕੰਮ ਮਿਹਨਤ ਮਜ਼ਦੂਰੀ ਕਰਦੇ ਹਾਂ।
ਬਿਲਕੁਲ ਇਹ ਜਵਾਬ ਸੀ ਪੰਜਾਬ ਪੁਲਿਸ ਦਾ। ਵੇਖ ਸਕਦੇ ਹੋ, ਜੇ ਸੀਐਮ ਸਾਹਿਬ ਗੱਡੀ ਦਾ ਨੰਬਰ ਵੀ ਤੁਹਾਡੇ ਕੋਲ ਆ ਗਿਆ ਹੋਣਾ, ਜ਼ਰੂਰ ਪੁੱਛਿਓ। ਡੀਸੀ ਸਾਹਿਬਾਨ ਦੇ ਕੋਲ ਵੀ ਇਹ ਨੰਬਰ ਜ਼ਰੂਰ ਚੱਲ ਜਾਣਾ, ਪੁੱਛਿਓ ਜੀ ਗਏ ਸੀ ਤੇ ਮੀਡੀਆ ਨੂੰ ਪਿੰਡ ਨੂੰ ਜਵਾਬ ਤੇ ਦੇ ਆਉਂਦੇ, ਹਮਦਬ ਹਮਦਰਦੀ ਪ੍ਰਗਟ ਜ਼ਰੂਰ ਕਰਨੀ ਚਾਹੀਦੀ ਸੀ। ਕਿਵੇਂ ਵੇਖਦੇ ਹੋ? ਗੱਡੀ ਆਈ ਸੀ, ਕੋਸ਼ਿਸ਼ ਕੀਤੀ, ਮੈਂ ਤੇ ਲਾਗੇ ਚਲ ਗਿਆ ਸੀ, ਮੈਂ ਚਲੋ ਅਫਸਰ ਸਾਹਿਬਾਨ ਆਏ ਆ, ਆਪਾਂ ਗੱਲਬਾਤ ਕਰ ਲਈ ਉਹਨਾਂ ਦੇ ਨਾਲ। ਤੁਹਾਡਾ
ਗੱਲਬਾਤ ਮੇਰਾ ਖਿਆਲ ਗੱਡੀ ਮੋੜ ਕੇ ਕਿਸੇ ਦੇ ਨਾਲ ਉਹ ਖਲੋਤੇ ਨਹੀਂ ਸਾਡੇ ਕੋਲ ਇੱਥੇ। ਅਜੇ ਸਾਡਾ ਲਾਈਵ ਪ੍ਰੋਗਰਾਮ ਚੱਲ ਰਿਹਾ ਵਾ ਤੇ ਉਹਨਾਂ ਦਾ ਫਰਜ਼ ਤੇ ਬਣਦਾ ਨਾ ਵੀ ਹਮਦਰਦੀ ਦੀ ਚਾਹੀਦੀ ਨਾ ਵੀ ਚਲੋ ਇੰਨੀਆਂ ਪਿੰਡ ਦੇ ਵਿੱਚ ਮੌਤਾਂ ਹੋ ਗਈਆਂ ਵਾ, ਜਾਂ ਇਹਦੀ ਵਜ੍ਹਾ ਕੀ ਆ।
ਜਿਹੜੇ ਘਰ ਦੇ ਸਾਹਮਣੇ, ਉਸ ਘਰ ਦੇ ਸਾਹਮਣੇ ਗੱਡੀ ਮੁੜੀ ਹੈ ਜਿੱਥੇ ਸੱਥਰ ਵਿਛਿਆ ਇਸ ਟਾਈਮ, ਜਿੱਥੇ ਸੱਥਰ ਵਿਛਿਆ।
ਬਿਲਕੁਲ ਸਹੀ ਗੱਲ ਹੈ।
ਕੀ ਕਿਉਂ ਨਹੀਂ, ਕਾਰਨ ਕੀ ਲੱਗਦਾ?
ਕਾਰਨ ਬਸ ਨਲਾਇਕੀ ਪੁਲਿਸ ਦੀ।
ਉਹਨੂੰ ਲੱਗਣਾ ਸਵਾਲ ਨਾ ਪੁੱਛਿਆ ਜਾਵੇ, ਇਹੋ ਗੱਲ ਹੋ ਸਕਦੀ।
ਬਿਲਕੁਲ।
ਹਾਂਜੀ, ਬਿਲਕੁਲ ਹੋ ਗਿਆ ਜੀ, ਹੋ ਗਿਆ ਜ਼ਰੂਰ।
ਹਾਂਜੀ, ਤੁਹਾਡੇ ਕੋਲ ਸਾਰਾ ਸਬੂਤ ਆ ਗਿਆ, ਤੁਸੀਂ ਆਪ ਇਹਨਾਂ ਨੂੰ ਅਫਸਰ ਪੁੱਛਣਗੇ ਕਿ ਉੱਥੇ ਗਏ ਕਾਹਦੇ ਵਾਸਤੇ।
ਇਸ ਟਾਈਮ ਡੀਸੀ ਸਾਹਿਬਾਨ, ਸੀਐਮ ਸਾਹਿਬਾਨ ਜਾਂ ਉੱਚ ਅਧਿਕਾਰੀ ਵੇਖਦੇ ਹੋਣੇ ਵੀਡੀਓ ਨੂੰ, ਜ਼ਰੂਰ ਪੁੱਛਿਓ। ਆਏ ਸੀ ਤੁਹਾਡੇ ਪੰਜਾਬ ਪੁਲਿਸ ਦੇ ਜਵਾਨ, ਸ਼ੀਸ਼ੇ ਦੇ ਲਾਗੇ ਸਰ ਜੀ ਕਹਿ ਕੇ ਬੇਨਤੀ ਵੀ ਕੀਤੀ ਗਈ, ਪਰ ਸ਼ੀਸ਼ਾ ਨਹੀਂ ਖੋਲ੍ਹਿਆ ਗਿਆ। ਭੈਣ ਆਮ ਆਦਮੀ ਪਾਰਟੀ ਤੋਂ ਹੀ ਆ, ਤਾਂ ਜੋ ਉਹਨੇ ਵੀ ਕੱਸਤਾ, ਕਹਿੰਦੇ ਕਿ ਜੇ ਤੁਹਾਡੀ ਨਹੀਂ ਸੁਣੀ ਤੇ ਫਿਰ ਸਾਡੀ ਕੀ ਸੁਣਨੀ ਆ। ਸ਼ਾਇਦ ਉਹ ਗੱਲਬਾਤ ਕਰਨ ਦਾ ਅੱਜ ਜਿਹੜਾ ਜਰੀਆ ਸੀ ਉਹ ਸਾਹਮਣੇ ਬੋਲਣਾ ਨਹੀਂ ਚਾਹੁੰਦੇ। ਇਹ ਪਿੰਡਾਂ ਦੇ ਹਾਲਾਤ ਆ। ਸੀਐਮ ਸਾਹਿਬ ਨੂੰ ਬੇਨਤੀ ਆ, ਡੀਸੀ ਸਾਹਿਬਾਨ ਨੂੰ ਬੇਨਤੀ ਆ ਕਿ ਘਰਾਂ ਦੇ ਵਿੱਚ ਆਪਾਂ ਜ਼ਰੂਰ ਝਾਤੀ ਮਾਰੀਏ, ਇਹਨਾਂ ਲੋਕਾਂ ਵਾਲੇ ਪਾਸੇ ਜ਼ਰੂਰ ਝਾਤੀ ਮਾਰੀਏ ਅਸੀਂ। ਜੋ ਦਰਦ ਆਏ ਬਿਆਨ ਕੀਤਾ ਜਾ ਰਿਹਾ, ਪੰਜਾਬ ਦਾ ਦਰਦ ਆਏ। ਪੰਜਾਬ ਨਸ਼ਿਆਂ ਦੇ ਵਿੱਚ ਗਲਤਾਨ ਹੈ ਇਸ ਟਾਈਮ ਦੇ ਉੱਤੇ, ਤੇ ਅਸੀਂ ਤੇ ਇਹਨੂੰ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਹਾਂ। ਤਿੰਨ ਸਾਲ ਪਹਿਲੋਂ ਦੀ ਗੱਲ ਆ ਜਦੋਂ ਸੀਐਮ ਸਾਹਿਬ ਨਾਲ ਦਸ ਦੀ ਗੱਲ ਹੋਈ ਸੀ, ਅਜੇ ਉਹਨਾਂ ਦਿਨਾਂ ਦੇ ਵਿੱਚ ਸੀਐਮ ਸਾਹਿਬ ਐਲਾਨ ਹੋਣਾ ਸੀ, ਤਿੰਨ ਦਿਨ ਪਹਿਲੋਂ ਗੱਲ ਹੋਈ ਸੀ ਤੇ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀ ਕਿ ਅਸੀਂ ਰੰਗਲਾ ਪੰਜਾਬ ਲੈ ਕੇ ਆਵਾਂਗੇ। ਰੰਗਲਾ ਪੰਜਾਬ ਇਹੋ ਜਿਹਾ ਹੋਊਗਾ, ਇਹ ਵੀ ਇੱਕ ਵੱਡਾ ਸਵਾਲ ਆ। ਸੀਐਮ ਸਾਹਿਬ, ਸੋਨੇ ਦੀ ਚਿੜੀ ਸੀ ਪੰਜਾਬ, ਨਜ਼ਰ ਕਿਹਨੂੰ ਲੱਗੀ ਆ? ਨੱਬੇ ਤੋਂ ਵੱਧ ਵਿਧਾਇਕ ਪੰਜਾਬ ਨੇ ਦੇ ਦਿੱਤੇ ਆ, ਬਹੁਮਤ ਬਹੁਤ ਵੱਡਾ ਸੀ, ਪਰ ਨਸ਼ਾ ਬੰਦ ਨਹੀਂ ਹੋਇਆ। ਸੋਵਾਂ ਦਰਬਾਰ ਸਾਹਿਬ ਵੀ ਬੱਚਿਆਂ ਨੂੰ ਲੈ ਕੇ ਖਾਧੀਆਂ ਗਈਆਂ, ਪਰ ਨਸ਼ਾ ਨਹੀਂ ਬੰਦ ਹੋਇਆ। ਵੇਖਦੇ ਹਾਂ ਹੁਣ ਕੀ ਹੁੰਦਾ। ਇਹ ਪੰਦਰਾਂ ਮੌਤਾਂ ਨੇ ਫਿਰ ਪੰਜਾਬ ਨੂੰ ਇੱਕ ਵਾਰੀ ਕੰਮਣ ਲਾ ਦਿੱਤਾ ਵਾ, ਕਿਉਂਕਿ ਪੰਜਾਬ ਚਾਹੁੰਦਾ ਨਹੀਂ ਕਿ ਨਸ਼ਾ ਪੰਜਾਬ ਦੇ ਵਿੱਚ ਹੋਵੇ। ਇਹ ਪੰਦਰਾਂ ਮੌਤਾਂ ਦਾ ਕੌਣ ਦੇਊਗਾ ਹਿਸਾਬ? ਵੇਖਦੇ ਹਾਂ ਪ੍ਰਸ਼ਾਸਨ ਤੇ ਸਰਕਾਰ ਕਿਸ ਪਾਸੇ ਬੈਠਦੀ ਆ ਹੁਣ। ਕੀ ਤੀਹ ਤਰੀਕ ਡੀਜੀਪੀ ਸਾਹਿਬ ਨੇ ਦਿੱਤੀ ਆ, ਨਸ਼ਾ ਬੰਦ ਹੋਊਗਾ ਪੰਜਾਬ ਦਾ, ਇਹ ਤੇ ਆਉਣ ਵਾਲਾ ਸਮਾਂ ਹੀ ਦੱਸੂਗਾ। ਪਰ ਜੋ ਪੰਜਾਬ ਪੁਲਿਸ ਦੀ ਇਸ ਟਾਈਮ ਤੇ ਜ਼ਬਾਨ ਤੇ ਚੁੱਪੀ ਆ, ਉਹ ਤੁਹਾਡੇ ਸਾਹਮਣੇ ਸੀ। ਗੱਡੀ ਆਈ ਸੀ, ਵਾਪਸ ਚਲ ਗਈ ਆ, ਸ਼ਾਇਦ ਜਵਾਬ ਦੇਣਾ ਮੁਨਾਸਬ ਨਹੀਂ ਸਮਝਿਆ।